ਤੁਸੀਂ ਕੱਲ ਪਾਣੀਪਤ ਜਾ ਕੇ ਆਏ ਹੋ, ਮਹਾਰਾਜ ਦੇ ਉੱਥੋਂ ਸਰੂਪ ਲੈ ਕੇ ਆਏ ਹੋ। ਕੱਲ ਦੀ ਜਿਹੜੀ ਵੀਡੀਓ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ।
ਜਿਹੜੀ ਇਹ ਬੇਅਦਬੀ ਹੋ ਰਹੀ ਸੀਗੀ, ਇਹ ਕੋਈ ਅੱਜ ਦੀ ਬੇਅਦਬੀ ਨਹੀਂ ਹੋ ਰਹੀ ਸੀਗੀ, ਇਹ ਬੇਅਦਬੀ ਪਿਛਲੇ ਅੱਠ ਸਾਲਾਂ ਤੋਂ ਜਿਹੜੀ ਉੱਥੇ ਲਗਾਤਾਰ ਹੋ ਰਹੀ ਸੀ। ਅੱਠ ਸਾਲਾਂ ਤੋਂ ਜਿਹੜੀ ਬੇਅਦਬੀ ਹੋ ਰਹੀ ਸੀ, ਇਹ ਕੀ ਕਰਦੇ ਸੀਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਉਹਦੇ ਨਾਲ ਹੀ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕਰਿਆ ਹੋਇਆ ਸੀਗਾ ਤੇ ਨਾਲ ਇਹ ਗੀਤਾ ਦਾ ਹੋਰ ਵੱਖੋ ਵੱਖ ਤਰੀਕੇ ਦੇ ਪ੍ਰਕਾਸ਼ ਕਰੇ ਹੋਏ ਸੀਗੇ, ਤੇ ਨਾਲ ਕਿਸੇ ਮਹੰਤ ਨੂੰ ਬਿਠਾ ਕੇ ਇੱਕ ਜਨਾਨੀ ਮਗਰੋਂ ਦੀ ਪੱਖੀ ਝੱਲੀ ਜਾਂਦੀ ਸੀ ਤੇ ਲੋਕ ਕਮਲਿਆਂ ਵਾਂਗੂ ਜਾ ਕੇ ਉਹਦੇ ਪੈਰੀ ਹੱਥ ਲਾਈ ਜਾਂਦੇ ਸੀਗੇ। ਸਿੱਖ ਜਥੇਬੰਦੀਆਂ ਆਉਂਦੀਆਂ ਨੇ, ਕਮੇਟੀਆਂ ਇੱਥੇ ਆਉਂਦੀਆਂ ਨੇ, ਫੈਸਲਾ ਕਰਾ ਜਾਂਦੀਆਂ, ਮਾਫੀਨਾਮਾ ਵੀ ਉਹ ਦੇ ਦਿੰਦੇ ਆ, ਮੁੜ ਕੇ ਫੇਰ ਇਹੀ ਗੱਲਾਂ ਰਿਪੀਟ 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 ਕਰਦਿਆਂ ਹੋਇਆਂ ਅੱਜ ਅੱਠ ਸਾਲ ਇਹ ਚੀਜ਼ ਨੂੰ ਨਿਕਲ ਚੁੱਕੇ। ਬੇਅਦਬੀ ਕੁਛ ਇਸ ਪ੍ਰਕਾਰ ਹੋ ਰਹੀ ਹੈ ਕਿ ਵੀ ਉੱਥੇ ਸੁੱਖ ਆਸਣ ਦਾ ਕੋਈ ਸਥਾਨ ਹੀ ਹੈ ਨਹੀਂ। ਪਰ ਜਦੋਂ ਅਸੀਂ ਮਹਾਰਾਜ ਜੀ ਦੇ ਸਰੂਪ ਲੈਣ ਗਏ ਆ ਤਾਂ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਹੈ ਕਿ ਵੀ ਉੱਥੇ ਉਸੇ ਟਾਈਮ ਉਹ ਨਵਾਂ ਬੈੱਡ ਲੈ ਕੇ ਆਏ ਸੀ।
ਸਿੱਖਾਂ ਦੀ ਸਰਬਉੱਚ ਜਿਹੜੀ ਸਰਮੌਰ ਸੰਸਥਾ ਐਸਜੀਪੀਸੀ ਹੈ, ਤੁਹਾਡੇ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਰਾਬਤਾ ਕਰਨਾ ਐਸਜੀਪੀਸੀ ਨਾਲ ਬਣਦਾ ਸੀ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਉਹਨਾਂ ਨੇ ਐਸਜੀਪੀਸੀ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਮਹਾਰਾਜ ਦੇ ਸਰੂਪਾਂ ਦੇ ਉੱਥੇ ਇਸ ਤਰ੍ਹਾਂ ਬੇਅਦਬੀ ਹੋ ਰਹੀ ਸੀ।
ਐਸਜੀਪੀਸੀ ਵੀ ਉੱਥੇ ਆਈ ਹੈ, ਅਕਾਲ ਤਖਤ ਸਾਹਿਬ ਦੇ ਮੈਂਬਰ ਵੀ ਉੱਥੇ ਆਏ ਆ ਜੀ। ਉਹਨਾਂ ਨੇ ਆ ਕੇ ਉੱਥੇ ਜਦੋਂ ਸਾਰਾ ਵੇਰਵਾ ਦੇਖਿਆ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਵੀ ਮਰਿਆਦਾ ਦੇ ਹਿਸਾਬ ਨਾਲ ਚੱਲੋ, ਉਹਨਾਂ ਨੂੰ ਲਿਖਤੀ ਦੇ ਕੇ ਵੀ ਗਏ ਆ, ਪਰ ਉਸ ਤੋਂ ਬਾਵਜੂਦ ਵੀ ਇਹ ਕੰਮ ਕਰਦੇ ਰਹੇ।
ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਜਿਹੜੇ ਕੋਈ ਪੁਖਤਾ ਪ੍ਰਬੰਧ ਨਹੀਂ ਸੀਗੇ ਮਹਾਰਾਜ ਦੇ ਸੁੱਖ ਆਸਣ ਦੇ ਪ੍ਰਕਾਸ਼ ਕਰਨ ਦੇ, ਤੇ ਇੱਕ ਉੱਥੇ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਨਹੀਂ ਸੀਗਾ। ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਤੁਹਾਡੇ ਉੱਥੇ ਧਿਆਨ ਦੇ ਵਿੱਚ ਆਈਆਂ ਨੇ ਜੋ ਤੁਸੀਂ ਕੱਲ ਆਪਣੀ ਅੱਖੀ ਦੇਖੀਆਂ ਨੇ?
ਸਭ ਤੋਂ ਪਹਿਲੀ ਗੱਲ, ਜਿਸ ਮੰਦਿਰ ਦੇ ਵਿੱਚ ਜਿੱਥੇ ਵੀ ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ, ਉੱਥੇ ਨਿਸ਼ਾਨ ਸਾਹਿਬ ਨਹੀਂ ਸੀ। ਉਹਨਾਂ ਨੂੰ ਕਿਹਾ ਮੰਦਿਰ ਦੀ ਕਮੇਟੀ ਨੂੰ ਕਿ ਨਿਸ਼ਾਨ ਸਾਹਿਬ ਇੱਥੇ ਸੁਸ਼ੋਭਿਤ ਕਰੋ, ਉਹਨਾਂ ਦਾ ਕਹਿਣਾ ਇਹ ਸੀਗਾ ਤੁਸੀਂ ਨਵੀਂ ਆਪਦੇ ਰੀਤੀ ਰਿਵਾਜ ਲੈ ਕੇ ਆ ਗਏ। ਮਹਾਰਾਜ ਜੀ ਦੇ ਸਰੂਪ ਤੇ ਆਮ ਜਿਵੇਂ ਕਿਤਾਬਾਂ ਦੇ ਉੱਤੇ ਅਸੀਂ ਪੈਨ ਨਾਲ ਕੋਈ ਵੀ ਨਾਮ ਪੱਤਾ ਲਿਖ ਦਿੰਦੇ ਆ, ਉਹਦੇ ਤੇ ਓਮ ਦੇ ਸਵਾਸਤਿਕ ਦੇ ਨਿਸ਼ਾਨ ਤੇ ਸਤਨਾਮ ਲਿਖ ਕੇ ਉਹਨਾਂ ਨੇ ਉਹ ਰੱਖਿਆ ਹੋਇਆ ਸੀ। ਜਦੋਂ ਅਸੀਂ ਸਰੂਪ ਨੂੰ ਮਹਾਰਾਜ ਜੀ ਦੇ ਲੈ ਕੇ ਆਏ ਆ, ਉਸ ਤੋਂ ਬਾਅਦ ਜਦੋਂ ਅਸੀਂ ਮਹਾਰਾਜ ਜੀ ਦੀ ਸੇਵਾ ਸੰਭਾਲ ਕਰੀ ਹੈ, ਮਰੀ ਹੋਈ ਛਿਪਕਲੀਆਂ ਜਿਹੜੀਆਂ ਮਹਾਰਾਜ ਜੀ ਦੇ ਅੰਗਾਂ ਦੇ ਵਿੱਚੋਂ ਮਿਲੀਆਂ। ਵੱਖੋ ਵੱਖ ਤਰੀਕੇ ਦੇ ਜਿਹੜੇ ਫੁੱਲ ਆ, ਗੁਲਾਬ ਦੇ, ਗੈਂਦੇ ਦੇ, ਚਮੇਲੀ ਦੇ, ਵੱਖੋ ਵੱਖ ਤਰੀਕੇ ਦੇ ਫੁੱਲ ਜਿਹੜੇ ਆ ਮਹਾਰਾਜ, ਜਿਵੇਂ ਅਸੀਂ ਛੋਟੇ ਹੁੰਦੇ ਨਹੀਂ ਕਹਿ ਦਿੰਦੇ ਸੀਗੇ ਵੀ ਪੜ੍ਹਾਈ ਦਾ ਪੱਤਾ ਇਹਨੂੰ ਵਿੱਚ ਰੱਖ ਦਿਓ ਅਸੀਂ ਪਾਸ ਹੋ ਜਾਂਗੇ, ਉਵੇਂ ਸਾਨੂੰ ਮਹਾਰਾਜ ਜੀ ਦੇ ਅੰਗਾਂ ਦੇ ਵਿੱਚੋਂ ਉਹ ਫੁੱਲ ਮਿਲੇ। ਉਹ ਅੰਗ ਜਿਵੇਂ ਕਹਿੰਦੇ ਕਿ ਵੀ ਰਫ ਐਂਡ ਟਫ ਅਸੀਂ ਕਿਸੇ ਚੀਜ਼ ਨੂੰ ਚੀਜ਼ ਨੂੰ ਯੂਜ਼ ਕਰਦੇ ਆ ਤੇ ਉਹ ਖਰਾਬ ਹੋ ਜਾਂਦੇ, ਉਵੇਂ ਉਹ ਪਾੜੇ ਹੋਏ ਅੰਗ ਨੇ। ਕੁਝ ਕੁ ਸਰੂਪ ਮਹਾਰਾਜ ਜੀ ਦੇ ਵਿੱਚ ਇਦਾਂ ਦੇ ਨੇ ਕਿ ਜਿਹਦੇ ਵਿੱਚ ਮਤਲਬ ਜਿਹਦੇ ਵਿੱਚੋਂ ਅੰਗ ਹੀ ਗਾਇਬ ਕਰੇ ਹੋਏ ਨੇ। ਹੁਣ ਉੱਥੇ ਕੌਣ ਪ੍ਰਕਾਸ਼ ਕਰਦਾ ਸੀਗਾ, ਕੌਣ ਸੁਖਾਸਣ ਕਰਦਾ ਸੀਗਾ, ਸਾਨੂੰ ਉਹਦੇ ਬਾਰੇ ਪਤਾ ਨਹੀਂ ਹੈ। ਸੁਖਾਸਣ ਤਾਂ ਖੈਰ ਕੌਣ ਹੀ ਕਰਦਾ ਹੋਊਗਾ ਜਦੋਂ ਸੁਖਾਸਣ ਵਾਸਤੇ ਪਲੰਗ ਹੀ ਹੈ ਨਹੀਂ ਉੱਥੇ। ਇੱਕ ਬੰਦਾ ਜਿਹੜਾ ਹੁਣ ਅਸੀਂ ਕੱਲ ਪਰਸੋਂ ਵੀਡੀਓ ਦੇ ਵਿੱਚ ਹੀ ਦੇਖਿਆ, ਉਹ ਕਹਿੰਦਾ ਕਿ ਵੀ ਸਾਡਾ ਇਹ ਗ੍ਰੰਥੀ ਸਿੰਘ ਰੱਖਿਆ ਹੋਇਆ। ਉਹ ਤੁਸੀਂ ਇੰਟਰਵਿਊ ਦੇ ਵਿੱਚ ਆਪੇ ਸੁਣ ਲਿਓ, ਕਹਿਣਾ ਨਹੀਂ ਚਾਹੀਦਾ ਕਿਸੇ ਨੂੰ, ਉਹ ਬੰਦੇ ਤੋਂ ਚੱਜ ਦਾ ਚੱਜ ਨਾਲ ਬੋਲਿਆ ਤਾਂ ਜਾ ਨਹੀਂ ਰਿਹਾ ਕਿ ਵੀ ਕਿਹੜੇ ਪਾਠ ਕਰਦਾ ਹੋਊ ਤੇ ਕਿਹੜੀ ਸੰਥਿਆ ਕਰਦਾ ਹੋਊ, ਕਿਹੜੀ ਉਹ ਕਥਾ ਕਰਦਾ ਹੋਊਗਾ। ਹੁਣ ਇਹਨਾਂ ਨੇ ਵਚਨ ਕਰਤੇ ਕਿ ਵੀ ਨਿਹੰਗ ਸਿੰਘ ਫੌਜਾਂ ਆਈਆਂ ਸੀਗੀਆਂ, ਐਂ ਕਰਕੇ ਹਲਾ ਲਾਲਾ ਕਰਕੇ ਮਹਾਰਾਜ ਜੀ ਦਾ ਸਰੂਪ ਲੈ ਗਈਆਂ। ਕੋਈ ਉੱਥੇ ਇਹ ਚੀਜ਼ ਦੱਸੂਗਾ? ਕਿਸੇ ਵੀਡੀਓ ਦੇ ਵਿੱਚ ਦਿਖ ਰਿਹਾ? ਮੈਂ ਤੁਹਾਨੂੰ ਦਿਖਾ ਦੇਣਾ ਕਿ ਵੀ ਉੱਥੇ ਬੰਦੇ ਅਸਲੇ ਲੈ ਕੇ ਵੀ ਘੁੰਮ ਰਹੇ ਸੀਗੇ। ਇਹ ਸਾਡੇ ਨਾਲ ਹੋ ਰਿਹਾ, ਹੁਣ ਵੀ ਸਮਾਂ ਆ, ਹੁਣ ਵੀ ਅਸੀਂ ਜਿਹੜਾ ਇਹ ਚੀਜ਼ ਨੂੰ ਅਸੀਂ ਬਚਾ ਲਈਏ ਤਾਂ sikhi ਨੇ ਬਚਣਾ, ਨਹੀਂ ਤਾਂ sikhi ਦਾ ਘਾਣ ਵੱਟ ਤੇ ਪਿਆ ਹੋਇਆ। ਮਾਝੇ ਮਾਲਵੇ ਜਾ ਕੇ ਦੇਖ ਲਓ, ਅੱਧੀ ਤੋਂ ਜ਼ਿਆਦਾ ਸੱਤਰ ਪਰਸੈਂਟ ਬੈਲਟ ਜਿਹੜੀ ਆ ਉਹ ਜਸੂ ਮਸੀਹ ਵਾਲੀ ਹੋ ਗਈ ਆ। ਤੇ ਸਾਡੇ ਜਥੇਦਾਰਾਂ ਦੇ ਕੰਮ ਸੀਗਾ ਜਿਹੜੀ ਅੱਧੀ। ਹੁਣ ਮੈਂ ਕਹਿੰਦਾ ਜੇ ਅਸੀਂ ਅੱਜ ਦੋਸ਼ ਦਿੰਨੇ ਆ ਤੇ ਆਪਦੇ ਜਥੇਦਾਰਾਂ ਨੂੰ ਦੋਸ਼ ਦਿੰਨੇ ਆ, ਜਿਹੜੀ ਆਪਣੀ sikhi ਜਿਹੜੀ ਵੀ ਆ ਉਹ ਜਿਹੜੀ ਸਾਰੀ ਜਸੂ ਮਸੀਹ ਵਾਲੀ ਬਣ ਗਈ ਆ। ਇਹ ਕੰਮ ਜਥੇਦਾਰਾਂ ਦਾ ਆ, ਪਰ ਸਿਰ ਸਾਨੂੰ ਮੂਹਰੇ ਹੋ ਕੇ ਪੜਵਾਣੇ ਪੈਂਦੇ ਆ।
ਨਹੀਂ, ਜਦੋਂ ਤੁਸੀਂ ਕੱਲ ਉੱਥੋਂ ਮਹਾਰਾਜ ਦੇ ਸਰੂਪ ਲੈ ਕੇ ਆਏ ਹੋ, ਕਿਸੇ ਵੀ ਐਸਜੀਪੀਸੀ ਮੈਂਬਰ ਦਾ ਤੁਹਾਨੂੰ ਕੋਈ ਫੋਨ ਕਾਲ ਨਹੀਂ ਆਈ ਵੀ ਤੁਸੀਂ ਜਿਹੜਾ ਚੰਗਾ ਕੰਮ ਕਰਿਆ, ਮਹਾਰਾਜ ਦੀ ਜਿਹੜੀ ਹੋਰ ਬੇਅਦਬੀ ਹੋਣੀ ਹੈ ਤੁਸੀਂ ਇਹ ਬਚਾ ਲਈ? ਕਿਸੇ ਦਾ ਫੋਨ ਕਾਲ ਨਹੀਂ ਤੁਹਾਨੂੰ ਕੋਈ ਆਈ?
ਸਾਨੂੰ ਫੋਨ ਕਾਲ ਤਾਂ ਕੀ ਆਉਣੀ ਹੈ, ਸਾਨੂੰ ਤਾਂ ਐ ਪਤਾ ਲੱਗਿਆ, ਸਾਨੂੰ ਸਾਡਾ ਤਾਂ ਘਰ ਦਾ ਐਡਰੈਸ ਲੱਭਦੇ ਫਿਰਦੇ ਨੇ, ਕਹਿੰਦੇ ਕਿ ਵੀ ਅਸੀਂ ਬਾਬੇ ਨੂੰ ਚੱਕਾਂਗੇ, ਬਾਬਾ ਧਮਕੀਆਂ ਦਿੰਦਾ।
ਬੀਤੇ ਕੱਲ ਸੋਸ਼ਲ ਮੀਡੀਆ ਦੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਅੱਗ ਵਾਂਗ ਜਿਹੜੀ ਆ ਵਾਇਰਲ ਹੋ ਰਹੀ ਹੈ। ਉਸ ਵੀਡੀਓ ਤੋਂ ਬਾਅਦ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਜਿਹੜੇ ਸਵਾਲ ਉਠਾਏ ਗਏ ਨੇ। ਉਹ ਵੀਡੀਓ ਹਰਿਆਣਾ ਦੇ ਪਾਣੀਪਤ ਦੀ ਦੱਸੀ ਜਾ ਰਹੀ ਹੈ। ਉਸ ਵੀਡੀਓ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਦਸ ਸਰੂਪਾਂ ਨੂੰ ਲੈ ਕੇ ਆਉਂਦੀਆਂ ਨੇ, ਜਿਨ੍ਹਾਂ ਦੀ ਬੇਅਦਬੀ ਕੀਤੀ ਜਾ ਰਹੀ ਸੀ। ਹਰਿਆਣਾ ਦੀ ਕਿਸ ਜਗ੍ਹਾ ਉਹ ਜਿਹੜੇ ਸਰੂਪ ਸੀ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਬੇਅਦਬੀ ਕੀਤੀ ਜਾ ਰਹੀ ਸੀ, ਅੱਜ ਅਸੀਂ ਸਾਰਾ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਜਾ ਰਹੀ ਸੀ। ਰਖਵਾਰੇ ਜਥੇਬੰਦੀ ਹੈ, ਨਿਹੰਗ ਸਿੰਘ ਫੌਜਾਂ ਉੱਥੇ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਉੱਥੋਂ ਜਿਹੜਾ ਲਿਆ ਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਹੋਰ ਥਾਂ ਕੀਤਾ ਜਾਂਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਵੀ ਹੁਣ ਸੇਫ ਨੇ। ਕੀ ਸੀ ਸਾਰਾ ਕੱਲ੍ਹ ਦਾ ਮਸਲਾ, ਆਓ ਅਸੀਂ ਜਾਣਦੇ ਹਾਂ ਰਖਵਾਰੇ ਜਥੇਬੰਦੀ ਦੇ ਸਰਪ੍ਰਸਤ ਬਾਬਾ ਜਸਦੀਪ ਸਿੰਘ ਜੀ ਹੋਣਾ ਤੋਂ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੱਲ ਵੀਡੀਓ ਇੱਕ ਤੁਹਾਡੀ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਬੀਤੇ ਦੋ ਦਿਨ ਪਹਿਲਾਂ ਤੁਸੀਂ ਇੱਕ ਮੈਸੇਜ ਵੀ ਦਿੱਤਾ ਸੀ, ਸੋਸ਼ਲ ਮੀਡੀਆ ਤੇ ਅਪਲੋਡ ਹੋ ਕੇ ਕੀਤੀ ਸੀ ਵੀਡੀਓ, ਉਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਅਸੀਂ ਪਾਣੀਪਤ ਜਾ ਰਹੇ ਹਾਂ ਤੁਸੀਂ ਕੱਲ ਪਾਣੀਪਤ ਜਾ ਕੇ ਆਏ ਹੋ, ਮਹਾਰਾਜ ਦੇ ਉੱਥੋਂ ਸਰੂਪ ਲੈ ਕੇ ਆਏ ਹੋ।
ਜੀ, ਜੀ।
ਕੱਲ ਦੀ ਜਿਹੜੀ ਵੀਡੀਓ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਉਹਦੇ ਵਿੱਚ ਸ਼ਾਸਤਰਾਂ ਦੇ ਨਾਲ ਮਹਾਰਾਜ ਨੂੰ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਤੁਸੀਂ ਉਸ ਮੰਦਿਰ ਦੇ ਵਿੱਚੋਂ ਲੈ ਕੇ ਆਏ ਹੋ। ਕੀ ਸਾਰਾ ਮਸਲਾ ਸੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਪੂਰਾ ਭਖਿਆ ਹੋਇਆ, ਕੀ ਸਾਰੀ ਗੱਲਬਾਤ ਸੀ? ਸੰਗਤ ਜਾਣਨਾ ਚਾਹੁੰਦੀ ਹੈ ਕੱਲ ਦੀ ਕਮੈਂਟ ਤੇ ਕਮੈਂਟ ਜਿਹੜੇ ਕੀਤੇ ਜਾ ਰਹੇ ਆ ਸੰਗਤ ਦੇ ਵੱਲੋਂ, ਇਹ ਸਾਰੀ ਜਿਹੜੀ ਘਟਨਾ ਪਾਣੀਪਤ ਦੀ ਜ਼ਰੂਰ ਸੰਗਤ ਤੱਕ ਪਹੁੰਚਦੀ ਕਰ ਦਿਓ ਜੀ।
ਗੱਲ ਐਵੇਂ ਹੈ ਜੀ, ਜਿਹੜੀ ਇਹ ਬੇਅਦਬੀ ਹੋ ਰਹੀ ਸੀਗੀ ਇਹ ਕੋਈ ਅੱਜ ਦੀ ਬੇਅਦਬੀ ਨਹੀਂ ਹੋ ਰਹੀ ਸੀਗੀ, ਇਹ ਬੇਅਦਬੀ ਪਿਛਲੇ ਅੱਠ ਸਾਲਾਂ ਤੋਂ ਜਿਹੜੀ ਉੱਥੇ ਲਗਾਤਾਰ ਹੋ ਰਹੀ ਸੀਗੀ ਚਲੋ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਸ਼ਾਇਦ ਉਹਨਾਂ ਨੂੰ ਇਹਦੇ ਬਾਰੇ ਨਹੀਂ ਸੀਗਾ ਪਤਾ, ਜਿਹੜੀ ਮੰਦਿਰ ਦੀ ਕਮੇਟੀ ਸੀਗੀ, ਸ਼ਾਇਦ ਉਹਨਾਂ ਨੂੰ ਮਰਿਆਦਾ ਦਾ ਨਹੀਂ ਸੀਗਾ ਪਤਾ, ਜੋ ਕੁਝ ਵੀ ਆ, ਚਲੋ it's X Y Z, ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਵਿੱਚ ਨਿਕਲਦੀਆਂ।
ਜੀ।
ਪਰ ਗੱਲ ਇਹ ਹੈ ਕਿ ਵੀ ਗਲਤੀ ਕਰਕੇ ਗਲਤੀ ਕਰਨ ਵਾਲਾ ਗਲਤ ਆ, ਗਲਤੀ ਕਰਕੇ ਉਹਨੂੰ ਸੁਧਾਰਨੇ ਵਾਲਾ ਬੰਦਾ ਹੁੰਦਾ। ਜਿਵੇਂ ਕਿ ਸਾਨੂੰ ਪਤਾ ਲੱਗਿਆ ਅੱਠ ਸਾਲਾਂ ਤੋਂ ਜਿਹੜੀ ਬੇਅਦਬੀ ਹੋ ਰਹੀ ਸੀ, ਇਹ ਕੀ ਕਰਦੇ ਸੀਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਉਹਦੇ ਨਾਲ ਹੀ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕਰਿਆ ਹੋਇਆ ਸੀਗਾ ਤੇ ਨਾਲ ਇਹ ਗੀਤਾ ਦਾ ਹੋਰ ਵੱਖੋ ਵੱਖ ਤਰੀਕੇ ਦੇ ਪ੍ਰਕਾਸ਼ ਕਰੇ ਹੋਏ ਸੀਗੇ ਗ੍ਰੰਥਾਂ ਦੇ, ਤੇ ਨਾਲ ਕਿਸੇ ਮਹੰਤ ਨੂੰ ਬਿਠਾ ਕੇ ਇੱਕ ਜਨਾਨੀ ਮਗਰੋਂ ਦੀ ਪੱਖੀ ਝੱਲੀ ਜਾਂਦੀ ਸੀ ਤੇ ਲੋਕ ਕਮਲੇ ਵਾਂਗੂ ਜਾ ਕੇ ਉਹਦੇ ਪੈਰੀ ਹੱਥ ਲਾਈ ਜਾਂਦੇ ਸੀਗੇ, ਜਿਹੜਾ ਕਿ ਸਿੱਖ ਮਰਿਆਦਾ ਦੇ ਹਿਸਾਬ ਨਾਲ ਜਿਹੜਾ ਬਿਲਕੁਲ ਗਲਤ ਆ।
ਬਿਲਕੁਲ।
ਚਲੋ ਸਾਡੇ ਕੋਲੇ ਮੈਸੇਜ ਆਉਂਦਾ ਉਸ ਤੋਂ ਬਾਅਦ ਹਫਤੇ ਪਹਿਲਾਂ ਕਿ ਬਾਬਾ ਜੀ ਗੱਲ ਐਵੇਂ ਆ ਕਿ ਸਾਰਿਆਂ ਨੂੰ ਅਸੀਂ ਜਮਾ ਜਮਾ ਕੇ ਦੇਖ ਲਿਆ, ਸਿੱਖ ਜਥੇਬੰਦੀਆਂ ਆਉਂਦੀਆਂ ਨੇ, ਕਮੇਟੀਆਂ ਇੱਥੇ ਆਉਂਦੀਆਂ ਨੇ, ਫੈਸਲਾ ਕਰਾ ਜਾਂਦੀਆਂ, ਮਾਫੀਨਾਮਾ ਵੀ ਉਹ ਦੇ ਦਿੰਦੇ ਆ, ਮੁੜ ਕੇ ਫੇਰ ਇਹੀ ਗੱਲਾਂ ਰਿਪੀਟ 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 ਕਰਦਿਆਂ ਹੋਇਆਂ ਅੱਜ ਅੱਠ ਸਾਲ ਇਹ ਚੀਜ਼ ਨੂੰ ਨਿਕਲ ਚੁੱਕੇ ਨੇ।
ਬਿਲਕੁਲ।
ਤੇ ਹਾਰ ਕੇ ਸਾਡੇ ਵੱਲੋਂ ਉੱਥੇ ਦੇ ਜਿਹੜੇ ਮੋਹਤਬਾਰ ਬੰਦੇ ਨੇ ਪਾਣੀਪਤ ਦੇ, ਉਹਨਾਂ ਵੱਲੋਂ ਦੋ ਸਿੰਘਾਂ ਵੱਲੋਂ ਮਹਾਰਾਜ ਜੀ ਦਾ ਜਿਹਨੂੰ ਕਹਿ ਰੂਪ ਹੀ ਕਹਿ ਸਕਦੇ ਆ ਉਹਨਾਂ ਨੂੰ ਕਿ ਵੀ ਮਹਾਰਾਜ ਨੇ ਆਪ ਉਹਨਾਂ ਨੂੰ ਸੇਵਾ ਸੰਭਾਲ ਦਾ ਮੌਕਾ ਦਿੱਤਾ ਤੇ ਉਹਨਾਂ ਵੱਲੋਂ ਇੱਕ ਤਰੀਕ ਰੱਖੀ ਗਈ ਸਤਾਈ ਤਰੀਕ, ਸਤਾਈ ਅਪ੍ਰੈਲ, ਕਿ ਅਸੀਂ ਉੱਦਣ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਕੱਠੇ ਕਰਾਂਗੇ ਤੇ ਇਕੱਠੇ ਕਰਕੇ ਇਹ ਚੀਜ਼ ਦਾ ਮਸਲੇ ਦਾ ਪੱਕਾ ਹੱਲ ਜਿਹੜਾ ਇਹ ਕੱਢਾਂਗੇ। ਤੇ ਸਾਨੂੰ ਉਹਦੇ ਬਾਬਤ ਮੈਸੇਜ ਆਇਆ ਸੀਗਾ ਕਿ ਬਾਬਾ ਜੀ ਤੁਸੀਂ ਜ਼ਰੂਰ ਪਹੁੰਚਣਾ, ਤੇ ਅਸੀਂ ਬਕਾਇਦਾ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਸੀਗੀ ਕਿ ਅਸੀਂ ਸਤਾਈ ਤਰੀਕ ਨੂੰ, ਸਤਾਈ ਅਪ੍ਰੈਲ ਨੂੰ ਜਿਹੜਾ ਆ ਪਾਣੀਪਤ ਅਸੀਂ ਚਾਲਾ ਮਾਰਾਂਗੇ। ਜਿਸ ਤੋਂ ਬਾਅਦ ਜਿੱਥੇ ਉਹ ਬੇਅਦਬੀ ਹੋ ਰਹੀ ਸੀਗੀ, ਸਭ ਤੋਂ ਪਹਿਲੀ ਗੱਲ ਅਸੀਂ ਵੀਡੀਓ ਦੇ ਵਿੱਚ ਹੀ ਕਹੀ ਸੀਗੀ, ਤੁਸੀਂ ਭਾਵੇਂ ਨਾਲ ਚਲਾ ਦਿਓ, ਕਿ ਵੀ ਬੇ ਬੇਅਦਬੀ ਕੁਛ ਇਸ ਪ੍ਰਕਾਰ ਹੋ ਰਹੀ ਹੈ ਕਿ ਵੀ ਉੱਥੇ ਸੁੱਖ ਆਸਣ ਦਾ ਕੋਈ ਸਥਾਨ ਹੀ ਹੈ ਨਹੀਂ।
ਬਿਲਕੁਲ।
ਪਰ ਜਦੋਂ ਅਸੀਂ ਮਹਾਰਾਜ ਜੀ ਦੇ ਸਰੂਪ ਲੈਣ ਗਏ ਹਾਂ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਆ ਕਿ ਵੀ ਉੱਥੇ ਉਸੇ ਟਾਈਮ ਉਹ ਨਵਾਂ ਬੈੱਡ ਲੈ ਕੇ ਆਏ ਸੀਗੇ, ਜਿਹਦੀ ਹਜੇ ਜਲਤਾਂ ਵੀ ਨਹੀਂ ਸੀਗੀਆਂ ਉਤਰੀਆਂ।
ਮਤਲਬ ਤੁਹਾਡੇ ਜਾਣ ਤੋਂ ਪਹਿਲਾਂ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਉਂਦੇ ਹੋ, ਉਸ ਤੋਂ ਬਾਅਦ ਵਿੱਚ ਉਹ ਹਰਕਤ ਦੇ ਵਿੱਚ ਆ ਜਾਂਦੇ ਨੇ, ਮਤਲਬ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਜਿਹੜੀ ਨਿਹੰਗ ਸਿੰਘ ਜਥੇਬੰਦੀ ਆ, ਫੌਜਾਂ ਇੱਥੇ ਆ ਰਹੀਆਂ ਨੇ, ਅਸੀਂ ਜਿਹੜਾ ਪਹਿਲੇ ਬੰਦੋਬਸਤ ਕਰ ਲਈਏ ਤਾਂ ਜੋ ਸਾਡੇ ਪਰ ਕਿਸੇ ਤਰ੍ਹਾਂ ਦਾ ਦੂਸ਼ਣ ਨਾ ਲੱਗ ਸਕੇ।
ਜੀ ਜੀ। ਉਹ ਹਰਕਤ ਦੇ ਵਿੱਚ ਆਉਂਦੇ ਨੇ। ਜੀ ਜੀ। ਪਰ ਦੇਖੋ ਹੋਣਾ ਉਹੀ ਸੀਗਾ ਜੋ ਮਹਾਰਾਜ ਨੂੰ ਮਨਜ਼ੂਰ ਸੀਗਾ। ਮਹਾਰਾਜ ਨੇ ਸਾਰਿਆਂ ਦੇ ਸਾਹਮਣੇ ਇਹ ਚੀਜ਼ ਲੈ ਕੇ ਆਉਣੀ ਸੀਗੀ ਤੇ ਉਹੀ ਹੋਇਆ। ਅਸੀਂ ਘਰੋਂ ਅਰਦਾਸਾਂ ਸੋਧ ਨਿਕਲੇ ਸੀਗੇ ਕਿ ਮਹਾਰਾਜ ਮਹਾਰਾਜ ਜੀ ਦਾ ਹੁਕਮ ਲੈ ਕੇ ਨਿਕਲੇ ਸੀ ਕਿ ਮਹਾਰਾਜ ਅੱਜ ਹੁਣ ਜੋ ਵੀ ਹੋਊਗਾ ਤੁਹਾਡੇ ਚਰਨਾਂ ਦੇ ਵਿੱਚ ਹੀ ਆ, ਤੁਸੀਂ ਹਾਜ਼ਰ ਨਾਜ਼ਰ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਤੁਹਾਡਾ ਹੁਕਮ ਲੈ ਕੇ ਤੁਰੇ ਹਾਂ ਤੇ ਜਿਵੇਂ ਵੀ ਹੁਣ ਅੱਗੇ ਹੋਊਗਾ। ਤੇ ਮਹਾਰਾਜ ਨੇ ਸਾਨੂੰ, ਅਸੀਂ ਮੋਰਚਾ ਲਾਇਆ ਸੀਗਾ, ਮੋਰਚੇ ਮੋਰਚੇ ਦੇ ਵਿੱਚ ਮਹਾਰਾਜ ਜੀ ਨੇ ਫਤਿਹ ਬਖਸ਼ੀ ਆ ਤੇ ਅਸੀਂ ਮਹਾਰਾਜ ਜੀ ਦੇ ਜਿਹੜੇ ਦਸ ਰੂਪ ਨੇ, ਜਿਵੇਂ ਬੇਅਦਬੀ ਹੋ ਰਹੀ ਸੀਗੀ, ਅਸੀਂ ਆਪਦੇ ਨਾਲ ਲੈ ਕੇ ਆਏ ਹਾਂ।
ਬਿਲਕੁਲ ਤਾਂ ਬਾਬਾ ਜੀ, ਸਿੱਖਾਂ ਦੀ ਸਰਬਉੱਚ ਜਿਹੜੀ ਸਰਮੌਰ ਸੰਸਥਾ ਐਸ ਜੀ ਪੀ ਸੀ ਹੈ ਤੁਹਾਡੇ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਰਾਬਤਾ ਕਰਨਾ ਐਸ ਜੀ ਪੀ ਸੀ ਨਾਲ ਬਣਦਾ ਸੀ।
ਜੀ। ਜੀ,
ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਉਹਨਾਂ ਨੇ ਐਸ ਜੀ ਪੀ ਸੀ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਮਹਾਰਾਜ ਦੇ ਸਰੂਪਾਂ ਦੇ ਉੱਥੇ ਇਸ ਤਰ੍ਹਾਂ ਬੇਅਦਬੀ ਹੋ ਰਹੀ ਸੀ?
ਜਿਵੇਂ ਕਿ ਸਾਨੂੰ ਦੱਸਿਆ ਗਿਆ ਤੇ ਅਸੀਂ ਪੜਤਾਲ ਕਰੀ ਹੈ, ਜਿਹੜੀ ਫੌਜ ਨੇ ਸਾਨੂੰ ਸੁਨੇਹਾ ਲਾਇਆ ਸੀਗਾ ਉਹਨਾਂ ਦੇ ਦੱਸਣ ਮੁਤਾਬਕ ਐਸ ਜੀ ਪੀ ਸੀ ਵੀ ਉੱਥੇ ਆਈ ਹੈ, ਅਕਾਲ ਤਖਤ ਸਾਹਿਬ ਦੇ ਮੈਂਬਰ ਵੀ ਉੱਥੇ ਆਏ ਆ ਉਹਨਾਂ ਨੇ ਆ ਕੇ ਉੱਥੇ ਜਦੋਂ ਸਾਰਾ ਵੇਰਵਾ ਦੇਖਿਆ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਵੀ ਮਰਿਆਦਾ ਦੇ ਹਿਸਾਬ ਨਾਲ ਚੱਲੋ, ਉਹਨਾਂ ਨੂੰ ਲਿਖਤੀ ਦੇ ਕੇ ਵੀ ਗਏ ਆ, ਪਰ ਉਸ ਤੋਂ ਬਾਵਜੂਦ ਵੀ ਇਹ ਕੰਮ ਕਰਦੇ ਰਹੇ ਤੇ ਹਾਰ ਕੇ ਨਿਹੰਗ ਸਿੰਘ ਫੌਜਾਂ ਨੂੰ ਉਹਨਾਂ ਨੂੰ ਸੱਦਾ ਪੱਤਰ ਦੇਣਾ ਪਿਆ।
ਜੀ।
ਉਹਨਾਂ ਦਾ ਹਾਰ ਕੇ ਟੁੱਟ ਕੇ ਸਾਡੇ ਕੋਲੇ ਫੋਨ ਆਇਆ ਸੀ ਕਿ ਬਾਬਾ ਜੀ ਹੁਣ ਤੁਸੀਂ ਆਵੋ, ਤੁਸੀਂ ਹੱਲ ਕਰੋਗੇ, ਕਿ ਵੀ ਅਸੀਂ ਤਾਂ ਅੱਠ ਸਾਲ ਤੋਂ ਹੱਲ ਹੀ ਸੁਣਦੇ ਆ ਰਹੇ ਹਾਂ। ਸੰਸਥਾਵਾਂ ਆਉਂਦੀਆਂ, ਕਦੇ ਸਤਕਾਰ ਕਮੇਟੀ ਆ ਜਾਂਦੀ, ਕਦੇ ਐਸ ਜੀ ਪੀ ਸੀ ਆਉਂਦੀ ਆ, ਕਦੇ ਅਕਾਲ ਤਖਤ ਸਾਹਿਬ ਦੀ ਕਮੇਟੀ ਆ ਜਾਂਦੀ, ਕਦੇ ਕੋਈ ਆ ਜਾਂਦਾ, ਆਂਦੀ ਆ ਮੰਦਰ ਦੇ ਨਾਲ ਗੱਲਬਾਤ ਕਰਦੀ ਆ, ਉਹ ਮਾਫੀਨਾਮਾ ਦੇ ਦਿੰਦੇ ਆ ਤੇ ਮੁੜ ਕੇ ਫੇਰ ਉਹੀ ਕੰਮ ਸ਼ੁਰੂ ਹੋ ਜਾਂਦਾ।
ਮਤਲਬ ਇੱਕ ਸਮਝੌਤਾ ਕਰ ਆਉਂਦੇ ਨੇ, ਉਸ ਤੋਂ ਬਾਅਦ ਵਿੱਚ ਫੇਰ ਇਹ ਕੰਮ ਜਿਹੜਾ
ਜੀ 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 ਜਿਹੜਾ
ਤੇ ਉੱਥੇ ਬਾਬਾ ਜੀ ਇੱਕ ਸੁਣਨ ਦੇ ਵਿੱਚ ਗੱਲ ਹੋਰ ਆਈ ਆ, ਤੁਸੀਂ ਕੱਲ ਕੈਮਰੇ ਦੇ ਵਿੱਚ ਜਿਹੜੀਆਂ ਔਨ ਰਿਕਾਰਡ ਵੀਡੀਓਜ਼ ਵੀ ਹੈਗੀਆਂ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਜਿਹੜੇ ਕੋਈ ਪੁਖਤਾ ਪ੍ਰਬੰਧ ਨਹੀਂ ਸੀਗੇ ਮਹਾਰਾਜ ਦੇ ਸੁੱਖ ਆਸਣ ਦੇ ਪ੍ਰਕਾਸ਼ ਕਰਨ ਦੇ, ਤੇ ਇੱਕ ਉੱਥੇ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਨਹੀਂ ਸੀਗਾ। ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਤੁਹਾਡੇ ਉੱਥੇ ਧਿਆਨ ਦੇ ਵਿੱਚ ਆਈਆਂ ਨੇ ਜੋ ਤੁਸੀਂ ਕੱਲ ਆਪਣੀ ਅੱਖੀ ਦੇਖੀਆਂ ਨੇ ਜੀ?
ਜੀ, ਬੇਅਦਬੀ ਕੁਛ ਇਸ ਪ੍ਰਕਾਰ ਹੋ ਰਹੀ ਸੀਗੀ। ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਮੈਂ ਤੁਹਾਨੂੰ ਨਾਲ ਉਹਦੇ ਪ੍ਰੂਫ ਵੀ ਦਊਂਗਾ, ਮੈਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ, ਮੈਂ ਤੁਹਾਨੂੰ ਪ੍ਰੂਫ ਦਊਂਗਾ, ਤੁਸੀਂ ਨਾਲ ਚਲਾਇਓ ਵੀਡੀਓ ਦੇ।
ਬਿਲਕੁਲ।
ਸਭ ਤੋਂ ਪਹਿਲੀ ਗੱਲ, ਜਿਸ ਮੰਦਿਰ ਦੇ ਵਿੱਚ ਜਿੱਥੇ ਵੀ ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ ਉੱਥੇ ਨਿਸ਼ਾਨ ਸਾਹਿਬ ਨਹੀਂ ਸੀਗਾ। ਜਦੋਂ ਉੱਥੇ ਦੀ ਫੌਜ ਨੇ ਉਹਨਾਂ ਨੂੰ ਕਿਹਾ ਮੰਦਿਰ ਦੀ ਕਮੇਟੀ ਨੂੰ ਕਿ ਨਿਸ਼ਾਨ ਸਾਹਿਬ ਇੱਥੇ ਸੁਸ਼ੋਭਿਤ ਕਰੋ, ਉਹਨਾਂ ਦਾ ਕਹਿਣਾ ਇਹ ਸੀਗਾ ਤੁਸੀਂ ਨਵੀਂ ਆਪਦੇ ਰੀਤੀ ਰਿਵਾਜ ਲੈ ਕੇ ਆ ਗਏ ਹੋ ਇੱਥੇ। ਦੂਜੀ ਗੱਲ, ਮਹਾਰਾਜ ਜੀ ਦੇ ਸਰੂਪ ਤੇ ਆਮ ਜਿਵੇਂ ਕਿਤਾਬਾਂ ਦੇ ਉੱਤੇ ਅਸੀਂ ਪੈਨ ਨਾਲ ਕੋਈ ਵੀ ਨਾਮ ਪਤਾ ਲਿਖ ਦਿੰਦੇ ਆ, ਉਹਦੇ ਤੇ ਓਮ ਦੇ ਸਵਾਸਤਿਕ ਦੇ ਨਿਸ਼ਾਨ ਤੇ ਸਤਨਾਮ ਲਿਖ ਕੇ ਉਹਨਾਂ ਨੇ ਉਹ ਰੱਖਿਆ ਹੋਇਆ ਸੀਗਾ। ਤੀਜੀ ਗੱਲ, ਜਦੋਂ ਅਸੀਂ ਸਰੂਪ ਨੂੰ ਮਹਾਰਾਜ ਜੀ ਦੇ ਲੈ ਕੇ ਆਏ ਆ, ਉਸ ਤੋਂ ਬਾਅਦ ਜਦੋਂ ਅਸੀਂ ਮਹਾਰਾਜ ਜੀ ਦੀ ਸੇਵਾ ਸੰਭਾਲ ਕਰੀ ਹੈ, ਮਰੀ ਹੋਈ ਛਿਪਕਲੀਆਂ ਜਿਹੜੀਆਂ ਮਹਾਰਾਜ ਜੀ ਦੇ ਅੰਗਾਂ ਦੇ ਵਿੱਚੋਂ ਮਿਲੀਆਂ। ਉਸ ਤੋਂ ਬਾਅਦ ਆਪਣਾ ਵੱਖੋ ਵੱਖ ਤਰੀਕੇ ਦੇ ਜਿਹੜੇ ਫੁੱਲ ਆ, ਗੁਲਾਬ ਦੇ, ਗੈਂਦੇ ਦੇ, ਚਮੇਲੀ ਦੇ, ਵੱਖੋ ਵੱਖ ਤਰੀਕੇ ਦੇ ਫੁੱਲ ਜਿਹੜੇ ਆ ਮਹਾਰਾਜ, ਜਿਵੇਂ ਅਸੀਂ ਛੋਟੇ ਹੁੰਦੇ ਨਹੀਂ ਕਹਿ ਦਿੰਦੇ ਸੀਗੇ ਵੀ ਪੜ੍ਹਾਈ ਦਾ ਪੱਤਾ ਇਹਨੂੰ ਵਿੱਚ ਰੱਖ ਦਿਓ ਅਸੀਂ ਪਾਸ ਹੋ ਜਾਂਗੇ, ਵਿੱਦਿਆ ਪੜ੍ਹਾਈ ਹੋ ਗਈ, ਇਹ ਹੋ ਗਈ, ਉਵੇਂ ਸਾਨੂੰ ਮਹਾਰਾਜ ਜੀ ਦੇ ਅੰਗਾਂ ਦੇ ਵਿੱਚੋਂ ਉਹ ਫੁੱਲ ਮਿਲੇ ਆ। ਉਸ ਤੋਂ ਬਾਅਦ ਇੱਕ ਹੁੰਦਾ ਮਹਾਰਾਜ ਜੀ ਦੇ ਸਰੂਪ, ਚਲੋ ਬਿਰਧ ਹੋ ਗਏ, ਬਿਰਧ ਹੋਣ ਤੋਂ ਬਾਅਦ ਹੈ ਨਾ ਕਿ ਵੀ ਉਹ ਕਈ ਅੰਗ ਜਿਹੜੇ ਆ ਹੈ ਨਾ ਪਾੜ ਵੀ ਜਾਂਦੇ ਨੇ, ਵਿੱਚੋਂ ਟੀਅਰ ਹੋ ਜਾਂਦੇ ਨੇ, ਬਟ ਉਹ ਅੰਗ ਜਿਵੇਂ ਕਹਿੰਦੇ ਕਿ ਵੀ ਰਫ ਐਂਡ ਟਫ ਅਸੀਂ ਕਿਸੇ ਚੀਜ਼ ਨੂੰ ਚੀਜ਼ ਨੂੰ ਯੂਜ਼ ਕਰਦੇ ਹਾਂ ਤੇ ਉਹ ਖਰਾਬ ਹੋ ਜਾਂਦੇ, ਉਵੇਂ ਉਹ ਪਾੜੇ ਹੋਏ ਅੰਗ ਨੇ। ਤੇ ਵਿੱਚ ਮਹਾਰਾਜ ਜੀ ਦੇ ਕੁਛ ਕੁ ਸਰੂਪ ਤਾਂ ਇਦਾਂ ਦੇ ਨੇ, ਕੁਛ ਕੁ ਸਰੂਪ ਮਹਾਰਾਜ ਜੀ ਦੇ ਵਿੱਚ ਇਦਾਂ ਦੇ ਨੇ ਕਿ ਜਿਹਦੇ ਵਿੱਚ ਮਤਲਬ ਜਿਹਦੇ ਵਿੱਚੋਂ ਅੰਗ ਹੀ ਗਾਇਬ ਕਰੇ ਹੋਏ ਨੇ।
ਮਤਲਬ ਸਿੱਖ ਸਿਧਾਂਤਾਂ ਤੋਂ ਬਿਲਕੁਲ ਅਣਜਾਣ ਬੰਦਾ ਕਿ ਜਿਹੜਾ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਦਾ ਸੀ ਜਾਂ ਸੁੱਖ ਆਸਣ ਕਰਦਾ ਸੀ, ਜਿਹਦੇ ਉਪਰੰਤ ਸਾਰੇ ਮਹਾਰਾਜ ਦੇ ਸਰੂਪ ਨੂੰ ਨੁਕਸਾਨ ਪਹੁੰਚਿਆ।
ਜੀ ਦੇਖੋ, ਅਸੀਂ ਇਹ ਚੀਜ਼ ਨਹੀਂ ਦਾ ਕਹਿ ਸਕਦੇ ਕਿਉਂਕਿ ਦੇਖੋ ਇਸ ਚੀਜ਼ ਦੇ ਸਾਡੇ ਕੋਲੇ ਪੁਖਤਾ ਸਬੂਤ ਨਹੀਂ ਹੈਗੇ। ਮੈਂ ਗੱਲਾਂ ਉਹ ਕਰਦਾ ਜਿਹੜੀ ਮੇਰੀ ਆਪ ਦੀ ਅੱਖੀ ਦੇਖੀ ਆ ਜਾਂ ਮੇਰੇ ਕੋਲੇ ਵੀਡੀਓ ਨੇ।
ਬਿਲਕੁਲ।
ਹੁਣ ਉੱਥੇ ਕੌਣ ਪ੍ਰਕਾਸ਼ ਕਰਦਾ ਸੀਗਾ, ਕੌਣ ਸੁੱਖ ਆਸਣ ਕਰਦਾ ਸੀਗਾ, ਸਾਨੂੰ ਉਹਦੇ ਬਾਰੇ ਪਤਾ ਨਹੀਂ ਹੈ। ਸੁੱਖ ਆਸਣ ਤਾਂ ਖੈਰ ਕੌਣ ਹੀ ਕਰਦਾ ਹੋਊਗਾ ਜਦੋਂ ਸੁੱਖ ਆਸਣ ਵਾਸਤੇ ਪਲੰਗ ਹੀ ਹੈ ਨਹੀਂ ਉੱਥੇ।
ਬਿਲਕੁਲ।
ਠੀਕ ਹੈ ਨਾ, ਸੁੱਖ ਆਸਣ ਲਈ ਕੋਈ ਜਦੋਂ ਕੋਈ ਸਥਾਨ ਹੀ ਹੈ ਨਹੀਂ ਤਾਂ ਸੁੱਖ ਆਸਣ ਤਾਂ ਕਾਹਦਾ ਕਰਦੇ ਹੋਣੇ ਆ। ਪ੍ਰਕਾਸ਼ ਵੀ ਕਿਹਨੇ ਕਰਨਾ, ਉੱਥੇ ਕੋਈ ਵੀ ਬੰਦਾ ਸਹਿਜ, ਸਾਰੇ ਸਹਿਜਧਾਰੀ ਨੇ, ਉੱਥੇ ਕੋਈ ਵੀ ਅੰਮ੍ਰਿਤਧਾਰੀ ਬੰਦਾ ਹੈ ਨਹੀਂ। ਇੱਕ ਬੰਦਾ ਜਿਹੜਾ ਹੁਣ ਅਸੀਂ ਕੱਲ੍ਹ ਪਰਸੋਂ ਵੀਡੀਓ ਦੇ ਵਿੱਚ ਹੀ ਦੇਖਿਆ, ਉਹ ਕਹਿੰਦਾ ਕਿ ਵੀ ਸਾਡਾ ਇਹ ਗ੍ਰੰਥੀ ਸਿੰਘ ਰੱਖਿਆ ਹੋਇਆ। ਉਹ ਤੁਸੀਂ ਇੰਟਰਵਿਊ ਦੇ ਵਿੱਚ ਆਪੇ ਸੁਣ ਲਿਓ, ਕਹਿਣਾ ਨਹੀਂ ਚਾਹੀਦਾ ਕਿਸੇ ਨੂੰ, ਉਹ ਬੰਦੇ ਤੋਂ ਚੱਜ ਦਾ ਚੱਜ ਨਾਲ ਬੋਲਿਆ ਤਾਂ ਜਾ ਨਹੀਂ ਰਿਹਾ ਕਿ ਵੀ ਕਿਹੜੇ ਪਾਠ ਕਰਦਾ ਹੋਊ ਤੇ ਕਿਹੜੀ ਸੰਥਿਆ ਕਰਦਾ ਹੋਊ, ਕਿਹੜੀ ਉਹ ਕਥਾ ਕਰਦਾ ਹੋਊਗਾ ਉੱਥੇ। ਠੀਕ ਹੈ। ਦੂਜੀ ਗੱਲ ਕਿ ਵੀ ਇੱਕ ਗ੍ਰੰਥੀ ਸੱਤ ਸਰੂਪ, ਤੁਸੀਂ ਸੇਵਾ ਕਰ ਦਿਓ, ਦਮਾਲਾ ਤੁਹਾਡੇ ਚਰਨੀ ਭੇਟ ਕਰਕੇ ਮੈਂ sikhi ਹੀ ਤਿਆਗ ਦਿੰਦਾ।
ਬਿਲਕੁਲ,
ਹੋਰ ਦੱਸੋ, ਇਸ ਤੋਂ ਉੱਪਰ ਮੈਂ ਕੁਝ ਨਹੀਂ ਕਹਿ ਸਕਦਾ। ਮੇਰੇ ਲਈ ਤਾਂ ਇਹ ਮੇਰਾ ਦਮਾਲਾ ਤੇ ਮੇਰਾ ਬਾਣਾ ਸਾਰਾ ਕੁਝ ਆ। ਜਦੋਂ ਤੱਕ ਇਹ ਮੇਰੇ ਸਿਰ ਤੇ ਸਰੀਰ ਤੇ ਆ ਤੇ ਉਦੋਂ ਤੱਕ ਮੈਂ ਜਸਦੀਪ ਸਿੰਘ ਆ, ਨਹੀਂ ਤਾਂ ਮੈਂ ਕੁਝ ਵੀ ਨਹੀਂ ਹੈਗਾ।
ਬਿਲਕੁਲ। ਸੰਗਤ ਜੀ, ਇੱਥੇ ਇਹ ਵੀ ਦੱਸ ਦਈਏ ਕਿ ਜਦੋਂ ਅਸੀਂ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਵਾਉਂਦੇ ਹਾਂ, ਜਦੋਂ ਕੋਈ ਘਰ ਦੇ ਵਿੱਚ ਪਾਠ ਹੁੰਦਾ ਹੈ, ਤਾਂ guru ਗ੍ਰੰਥ ਸਾਹਿਬ ਦਾ ਜਿਹੜਾ ਇੱਕ ਸਰੂਪ ਘਰ ਦੇ ਵਿੱਚ ਲਿਆਂਦਾ ਜਾਂਦਾ, ਉਸ ਦੀ ਸੇਵਾ ਸੰਭਾਲ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਸਤਿਕਾਰ ਦੇਣਾ, ਸਾਰਾ ਹੀ ਪੂਰਾ ਪਰਿਵਾਰ ਲੱਗ ਜਾਂਦਾ। ਪਰ ਇੱਕ ਸਿੰਘ ਦੇ ਵੱਲੋਂ ਸੱਤ ਸਰੂਪਾਂ ਦੀ ਜਿਹੜੀ ਸਾਂਭ ਸੰਭਾਲ ਕਰਨੀ ਉਹ ਬਹੁਤ ਵੱਡੀ ਗੱਲ ਹੈ। ਜਿੱਦਾਂ ਬਾਬਾ ਜੀ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਬੰਦਾ ਹੀ ਇਕੱਲਾ ਮਹਾਰਾਜ ਦੇ ਸੱਤ ਸਰੂਪਾਂ ਨੂੰ ਉੱਥੇ ਸੰਭਾਲ ਰਿਹਾ ਸੀ। ਇਹ ਵੀ ਇੱਕ ਬਹੁਤ ਜਿਹੜੀ ਮਾੜੀ ਗੱਲ ਹੈ, ਕਿਉਂਕਿ ਇੱਕ ਬੰਦੇ ਦੇ ਕੋਲੋਂ ਇਹ ਜਿਹੜੀ ਸਾਰੀ ਜ਼ਿੰਮੇਵਾਰੀ ਨਹੀਂ ਨਿਭਾ ਜਾ ਨਿਭਾਈ ਜਾ ਸਕਦੀ। ਤਾਂ ਹੋਰ ਕੀ ਕੁਝ ਉੱਥੇ ਬਾਬਾ ਜੀ ਸੀਗਾ, ਜਿਵੇਂ ਤੁਸੀਂ ਕੱਲ੍ਹ ਉੱਥੇ ਗਏ ਹੋ ਤੁਹਾਡੇ ਨਾਲ ਕਿਸੇ ਨੇ ਕਿੰਤੂ ਪਰੰਤੂ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਤੁਸੀਂ ਜਾ ਕੇ ਮਹਾਰਾਜ ਦੇ ਸਰੂਪਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ?
ਜੀ, ਨਹੀਂ, ਅਸੀਂ ਕੋਈ ਉੱਥੇ ਹੁੱਲੜਬਾਜ਼ੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਅਸੀਂ ਮਰਿਆਦਾ ਦੇ ਹਿਸਾਬ ਨਾਲ ਪਹਿਲਾਂ ਅਸੀਂ ਗੁਰੂ ਘਰ ਗਏ ਹਾਂ, ਨਤਮਸਤਕ ਹੋਏ ਹਾਂ। ਉਸ ਤੋਂ ਬਾਅਦ ਅਸੀਂ ਹਰੀ ਮੰਦਰ ਤੋਂ ਜਿੱਥੋਂ ਮੈਂ ਸੱਤ ਸਰੂਪ ਲੈ ਕੇ ਆਇਆ ਮਹਾਰਾਜ ਜੀ ਦੇ, ਉਹਦੇ ਨਾਲ ਇੱਕ ਗੁਰੂ ਘਰ ਆ, ਅਸੀਂ ਉੱਥੇ ਆਪਦੀਆਂ ਗੱਡੀਆਂ ਪਾਰਕ ਕੀਤੀਆਂ, ਪੈਦਲ ਚਾਲੇ ਪਾਏ ਆ।
ਬਿਲਕੁਲ।
ਪੈਦਲ ਚਾਲੇ ਪਾਉਣ ਤੋਂ ਬਾਅਦ ਉੱਥੇ ਅਸੀਂ ਜਾ ਕੇ ਅੰਦਰ ਮਹਾਰਾਜ ਜੀ ਦਾ ਹੁਕਮਨਾਮਾ ਲਿੱਤਾ।
ਬਿਲਕੁਲ।
ਤੇ ਅਰਦਾਸਾਂ ਸੋਧ, ਉਸ ਤੋਂ ਬਾਅਦ ਅਸੀਂ ਉੱਥੋਂ ਸਿੱਖ ਮਰਿਆਦਾ ਦੇ ਹਿਸਾਬ ਨਾਲ ਅਸੀਂ ਉੱਥੋਂ ਚਾਲੇ ਪਾਏ ਆ।
ਬਿਲਕੁਲ।
ਇਸ ਸਮੇਂ ਦੇ ਵਿੱਚ ਘੱਟੋ ਘੱਟ ਦੋ ਘੰਟੇ ਦਾ ਜਿਹੜਾ ਸਮਾਂ ਲੱਗਿਆ ਸਾਨੂੰ।
ਬਿਲਕੁਲ।
ਤੇ ਜੇ ਅਸੀਂ ਕੁਝ ਗਲਤ ਕੀਤਾ ਹੁੰਦਾ ਜਾਂ ਜੇ ਕੋਈ ਵੀ ਗੱਲ ਹੁੰਦੀ ਤਾਂ ਮੇਰਾ ਮੰਨਣਾ ਇਹ ਹੈ ਕਿ ਵੀ ਜੇ ਅਸੀਂ ਗਲਤ ਹੁੰਦੇ ਤੇ ਉੱਥੇ ਆਪਣਾ ਫੋਨ ਕਰਦੇ ਹੋ ਲੋਕਲ ਪੁਲਿਸ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਆ ਕੇ ਸਾਨੂੰ ਉਸੇ ਟਾਈਮ ਗ੍ਰਿਫਤਾਰ ਕਰਕੇ ਲੈ ਕੇ ਜਾਂਦਾ ਜੇ ਅਸੀਂ ਕੁਝ ਗਲਤ ਕਰ ਰਹੇ ਹੁੰਦੇ।
ਬਿਲਕੁਲ, ਪਾਣੀਪਤ ਬਹੁਤ ਦੂਰ ਹੈ, ਪਾਣੀਪਤ ਕਿਹੜੇ ਨਾਲੇ ਬਾਰਡਰ ਤੇ ਪੈ
ਠੀਕ ਹੈ ਜੀ। ਦੂਜੀ ਗੱਲ, ਕੋਈ ਬੋਕਦੇ ਸਿੰਘਾਂ ਨੂੰ ਹੱਥ ਪਾਉਣ ਲੱਗਿਆ ਬੰਦਾ ਸੌ ਵਾਰ ਸੋਚਦਾ, ਤੇ ਜਦੋਂ ਸਾਨੂੰ ਪਤਾ ਕਿ ਮੂਹਰੇ ਸਾਡੇ ਖੂਹ ਆ ਤੇ ਅਸੀਂ ਛਾਲ ਕਿਉਂ ਮਾਰਾਂਗੇ ਜਾ ਕੇ? ਬਗਾਨੀ ਸਟੇਟ ਦੇ ਵਿੱਚ ਅਸੀਂ ਜਾ ਕੇ ਕਾਰਵਾਈ ਕਰਨੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਨਾਲੇ ਇੱਕ ਸਰੂਪ ਨੂੰ ਲੈ ਕੇ ਆਉਣਾ, ਇੱਕ ਸਰੂਪ ਨੂੰ ਲੈ ਕੇ ਆਉਣਾ ਹੀ ਬੰਦੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਅਸੀਂ ਦਸ ਸਰੂਪ ਲੈਣ ਗਏ ਸੀਗੇ ਮਹਾਰਾਜ ਜੀ ਦੇ।
ਬਿਲਕੁਲ।
ਠੀਕ ਹੈ, ਤੇ ਅਸੀਂ ਸਹੀ ਸੀਗੇ, ਅਸੀਂ ਤਾਂ ਲੈਣ ਗਏ ਸੀਗੇ। ਜੇ ਉਹ ਸਹੀ ਸੀਗੇ ਸਾਨੂੰ ਉਸੇ ਟਾਈਮ ਡੱਕਦੇ, ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਦੇ ਤੇ ਸਾਨੂੰ ਉਸੇ ਟਾਈਮ ਅਰੈਸਟ ਕਰਾਉਂਦੇ।
ਬਿਲਕੁਲ।
ਪਰ ਪਤਾ ਉਹਨਾਂ ਨੂੰ ਵੀ ਸੀਗਾ ਕਿ ਗਲਤੀ ਆ। ਚਲੋ ਹੁਣ ਗੱਲ ਇਹ ਆ ਕਿ ਵੀ ਚੋਰ ਕਦੇ ਚੋਰੀ ਕਰਕੇ ਇਹ ਨਹੀਂ ਕਹਿੰਦਾ ਕਿ ਬਈ ਮੈਂ ਚੋਰੀ ਕਰੀ ਆ, ਸਿੱਧੀ ਜਿਹੜੀ ਗੱਲ ਆ। ਠੀਕ ਹੈ, ਅਸੀਂ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਆ। ਹੁਣ ਇਹ ਵੀ ਨਾ ਕਹਿਣ ਲੱਗ ਜਾਣ ਕਿ ਵੀ ਅਸੀਂ ਤਾਂ ਚੋਰ ਆ, ਠੀਕ ਹੈ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਕੁਝ ਨਹੀਂ ਪਤਾ ਹੁੰਦਾ, ਦੂਸ਼ਣ ਲਾਉਂਦਿਆਂ ਦੇ ਕੁਛ ਤੋਂ ਕੁਛ ਬਣ ਜਾਂਦੇ ਨੇ ਇਹ। ਠੀਕ ਹੈ, ਪਰ ਚੋਰ ਕਦੇ ਚੋਰੀ ਕਰਕੇ ਇਹ ਨਹੀਂ ਕਹਿੰਦਾ ਕਿ ਮੈਂ ਚੋਰੀ ਕੀਤੀ ਆ। ਹੁਣ ਉਹਨਾਂ ਨੇ ਸਪਸ਼ਟੀਕਰਨ ਤਾਂ ਦੇਣਾ ਹੀ ਸੀਗਾ। ਹੁਣ ਉਹ ਕਹਿੰਦੇ ਕਿ ਵੀ ਮਹਾਰਾਜ ਜੀ ਨੂੰ ਕਿਰਪਾਨਾਂ ਲੈ ਕੇ, ਇਹ ਕਿਰਪਾਨਾਂ ਤਲਵਾरें ਝੂਲਤੇ ਹੁਏ ਲਹਿਰਾਤੇ ਹੁਏ, ਕੁਛ ਇਦਾਂ ਦਾ ਬਿਆਨ ਸੀਗਾ, ਜੋ ਲਹਿਰਾਤੇ ਹੁਏ ਕਿਰਪਾਨੇ ਲੈ ਕੇ ਆਏ ਹੈ।
ਬਿਲਕੁਲ।
ਤੇ ਮਹਾਰਾਜ ਜੀ ਦੇ ਫਿਰ ਇਹ ਜਿਹੜੇ ਦੋ ਬਚਨ ਨੇ, ਇੱਕ ਤਾਂ ਮਹਾਰਾਜ ਜੀ ਕਹਿੰਦੇ ਕਹਿੰਦੇ ਇਹੋ ਮੋਰ ਆਗਿਆ ਸੁਣੋ ਪਿਆਰੇ, ਬਿਨ ਸ਼ਸਤਰ ਕੇ ਸੰਗ ਨਾ ਦਿਓ ਦੇਦਾਰੇ।
ਬਿਲਕੁਲ।
ਦੂਜਾ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਔਰ ਤੀਰ ਸਾਹਿਬ ਸਰੋਹੀ ਸਾਹਿਤੀ ਹੈ ਹਮਾਰੇ ਪੀਰ। ਫਿਰ ਆਹ ਜਿਹੜੇ ਆਹ ਜਿਹੜੇ ਦੋ ਆਪਣੇ ਸ਼ਲੋਕ ਨੇ, ਇਹਨਾਂ ਨੂੰ ਸਾਈਡ ਕਰ ਦਿੱਤਾ ਜਾਵੇ, ਠੀਕ ਹੈ, ਤੇ ਫਿਰ ਅਸੀਂ ਕਿਰਪਾਨਾਂ ਵੀ ਰੱਖਣੀ ਛੱਡ ਦਿੰਨੇ ਆ।
ਬਿਲਕੁਲ ਸਹੀ ਹੈ।
sikhi ਦਾ ਲੋਕਾਂ ਨੂੰ ਸਮਝਣਾ ਪੈਣਾ ਇਹ ਚੀਜ਼ ਦਾ ਕਿ ਵੀ ਇਹ ਇੱਕ ਪ੍ਰੋਪੋਗੰਡਾ ਜਿਹੜਾ ਅਪਣਾਇਆ ਜਾ ਰਿਹਾ, ਠੀਕ ਆ, ਇਹਨੂੰ ਭਾਵੇਂ ਅਸੀਂ ਸਰਕਾਰਾਂ ਵੱਲੋਂ ਕਹਿ ਦਈਏ, ਕਿਸੇ ਵੱਲੋਂ ਕਹਿ ਦਈਏ, ਇਹ ਇੱਕ ਪ੍ਰੋਪੋਗੰਡਾ ਅਪਣਾਇਆ ਜਾ ਰਿਹਾ ਸਿੱਖਾਂ ਨੂੰ ਵਿੱਚੋਂ ਦੋ ਪਾੜ ਕਰਨ ਦਾ। ਅੱਧੀ ਜਿਹੜੀ ਸਿੱਖ ਕਮਿਊਨਿਟੀ ਆ, ਤੁਹਾਨੂੰ ਵੀ ਪਤਾ ਆ, ਅੱਧੀ ਸਿੱਖ ਕਮਿਊਨਿਟੀ ਤਾਂ ਅੰਮ੍ਰਿਤਧਾਰੀ ਜ਼ਰੂਰ ਆ, ਕਿਰਪਾਨਾਂ ਉਹਨਾਂ ਦੇ ਚਾਰ ਚਾਰ ਇੰਚ ਦੀਆਂ ਨੇ, ਦੋ ਦੋ ਇੰਚ ਦੀਆਂ। ਜੇ ਹਲਕਿਆ ਹੋਇਆ ਕੁੱਤਾ ਮਗਰ ਪੈ ਗਿਆ ਤਾਂ ਕਿਸੇ ਤੋਂ ਸਾਂਭ ਨਹੀਂ ਹੋਣਾ।
ਬਿਲਕੁਲ।
ਪਹਿਲਾਂ ਸਾਡੀ ਕਮਿਊਨਿਟੀ ਦੇ ਵਿੱਚ ਦੋ ਪਾੜ ਪੈ ਚੁੱਕੇ ਨੇ, ਇਹ ਅਸੀਂ ਮੰਨੀਏ ਨਾ ਮੰਨੀਏ। ਇੱਕ ਪਾਸੇ ਨਿਹੰਗ ਸਿੰਘ ਫੌਜਾਂ ਹੁੰਦੀਆਂ, ਹੁਣ ਇਹਨਾਂ ਨੇ ਵਚਨ ਕਰਤੇ ਕਿ ਵੀ ਨਿਹੰਗ ਸਿੰਘ ਫੌਜਾਂ ਆਈਆਂ ਸੀਗੀਆਂ, ਐਂ ਕਰਕੇ ਹਾਲਾ ਲਾਲਾ ਕਰਕੇ ਮਹਾਰਾਜ ਜੀ ਦਾ ਸਰੂਪ ਲੈ ਗਈਆਂ। ਪਰ ਕੋਈ ਉੱਥੇ ਇਹ ਚੀਜ਼ ਦੱਸੂਗਾ? ਕਿਸੇ ਵੀਡੀਓ ਦੇ ਵਿੱਚ ਦਿਖ ਰਿਹਾ? ਮੈਂ ਤੁਹਾਨੂੰ ਦਿਖਾ ਦੇਣਾ ਕਿ ਵੀ ਉੱਥੇ ਬੰਦੇ ਅਸਲੇ ਲੈ ਕੇ ਵੀ ਘੁੰਮ ਰਹੇ ਸੀਗੇ।
ਬਿਲਕੁਲ।
ਪਰ ਗੱਲ ਇਹ ਹੈ ਕਿ ਸਾਡੇ ਬਾਣਾ ਪਾਇਆ ਦਮਾਲਾ ਸੀਸ ਤੇ ਸਜਾ ਤੇ ਅਸੀਂ ਨਿਹੰਗ ਸਿੰਘ ਵੱਜਦੇ ਆਂ, ਤੇ ਉਹਨਾਂ ਨੂੰ ਅਸੀਂ ਕਿਹੜੇ ਹਿਸਾਬ ਦੇ ਨਾਲ ਐਡਰੈਸ ਕਰੀਏ ਬੰਦਿਆਂ ਨੂੰ ਕਿ ਵੀ ਇਹ ਬੰਦੇ ਜਿਹੜੇ ਅਸਲੇ ਲੈ ਕੇ ਘੁੰਮ ਰਹੇ ਸੀਗੇ।
ਬਿਲਕੁਲ।
ਸਾਨੂੰ ਪੁਆਇੰਟ ਆਊਟ ਕਰਨਾ, ਟਾਰਗੇਟ ਕਰਨਾ ਬਹੁਤ ਸੌਖਾ ਆ। ਮੈਂ ਤੁਹਾਡੇ ਚੈਨਲ ਰਾਹੀਂ ਸਿੱਖ ਸੰਗਤ ਨੂੰ, ਯੂਥ ਨੂੰ ਇਹ ਚੀਜ਼ ਅਪੀਲ ਕਰਦਾ ਕਿ ਇਹ ਚੀਜ਼ ਨੂੰ ਸਮਝੋ। ਸਿੱਖਾਂ ਦੇ ਨਾਲ ਸ਼ੁਰੂ ਤੋਂ ਇਹੀ ਹੁੰਦਾ ਆ ਰਿਹਾ। ਜੇ ਸਿੱਖ ਹਿੰਦੂਆਂ ਦੀ ਰਖਵਾਲੀ ਕਰਦਾ ਨਾ, ਤਾਂ ਉਹਨੂੰ ਕਹਿੰਦੇ ਕਿ ਵੀ ਇਹ ਤਾਂ ਫਰਿਸ਼ਤਾ ਬਣ ਕੇ ਆਇਆ।
ਠੀਕ ਹੈ, ਜੇ ਕੋਈ ਵੀ ਸਿੱਖ ਹੈ ਨਾ ਦੇਸ਼ ਪ੍ਰਤੀ ਲੜ ਕੇ ਮਰ ਕੇ ਮਰ ਜਾਂਦਾ ਹੈ, ਉਹ ਅਕਾਲ ਚਲਾਣਾ ਕਰ ਜਾਂਦਾ, ਉਹਨੂੰ ਕਹਿੰਦੇ ਕਿ ਵੀ ਸ਼ਹੀਦ ਹੋ ਜਾਂਦਾ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ। ਪਰ ਜਦੋਂ ਸਿੱਖ ਆਪਦੇ ਹੱਕਾਂ ਵਾਸਤੇ ਲੜਨੇ ਤੇ ਆ ਜਾਂਦਾ ਨਾ, ਫਿਰ ਉਹਨੂੰ ਅੱਤਵਾਦੀ ਤੇ ਖਾਲਿਸਤਾਨ ਦਾ ਟੈਗ ਦਿੱਤਾ ਜਾਂਦਾ।
ਬਿਲਕੁਲ।
ਇਹ ਸਾਡੇ ਨਾਲ ਹੋ ਰਿਹਾ, ਹੁਣ ਵੀ ਸਮਾਂ ਆ, ਹੁਣ ਵੀ ਅਸੀਂ ਜਿਹੜਾ ਇਹ ਚੀਜ਼ ਨੂੰ ਅਸੀਂ ਬਚਾ ਲਈਏ ਤਾਂ sikhi ਨੇ ਬਚਣਾ, ਨਹੀਂ ਤਾਂ sikhi ਦਾ ਘਾਣ ਵੱਟ ਤੇ ਪਿਆ ਹੋਇਆ। ਮਾਝੇ ਮਾਲਵੇ ਜਾ ਕੇ ਦੇਖ ਲਓ, ਅੱਧੀ ਤੋਂ ਜ਼ਿਆਦਾ ਸੱਤਰ ਪਰਸੈਂਟ ਬੈਲਟ ਜਿਹੜੀ ਆ ਉਹ ਜਸੂ ਮਸੀਹ ਵਾਲੀ ਹੋ ਗਈ ਆ।
ਬਿਲਕੁਲ।
ਤੇ ਸਾਡੇ ਜਥੇਦਾਰਾਂ ਦੇ ਕੰਮ ਸੀਗਾ ਜਿਹੜੀ ਅੱਧੀ। ਹੁਣ ਮੈਂ ਕਹਿੰਦਾ ਜੇ ਅਸੀਂ ਅੱਜ ਦੋਸ਼ ਦਿੰਨੇ ਆ ਤੇ ਆਪਦੇ ਜਥੇਦਾਰਾਂ ਨੂੰ ਦੋਸ਼ ਦਿੰਨੇ ਆ, ਜਿਹੜੀ ਆਪਣੀ sikhi ਜਿਹੜੀ ਵੀ ਆ ਉਹ ਜਿਹੜੀ ਸਾਰੀ ਜਸੂ ਮਸੀਹ ਵਾਲੀ ਬਣ ਗਈ ਆ।
ਬਿਲਕੁਲ।
ਇਹ ਕੰਮ ਜਥੇਦਾਰਾਂ ਦਾ ਆ, ਪਰ ਸਿਰ ਸਾਨੂੰ ਮੂਹਰੇ ਹੋ ਕੇ ਪੜਵਾਣੇ ਪੈਂਦੇ ਆ।
ਬਿਲਕੁਲ ਸਹੀ ਗੱਲ ਹੈ। ਨਹੀਂ, ਜਦੋਂ ਤੁਸੀਂ ਕੱਲ੍ਹ ਉੱਥੋਂ ਮਹਾਰਾਜ ਦੇ ਸਰੂਪ ਲੈ ਕੇ ਆਏ ਹੋ, ਕਿਸੇ ਵੀ ਐਸਜੀਪੀਸੀ ਮੈਂਬਰ ਦਾ ਤੁਹਾਨੂੰ ਕੋਈ ਫੋਨ ਕਾਲ ਨਹੀਂ ਆਈ ਵੀ ਤੁਸੀਂ ਜਿਹੜਾ ਚੰਗਾ ਕੰਮ ਕਰਿਆ, ਮਹਾਰਾਜ ਦੀ ਜਿਹੜੀ ਹੋਰ ਬੇਅਦਬੀ ਹੋਣੀ ਹੈ ਤੁਸੀਂ ਇਹ ਬਚਾ ਲਈ, ਕਿਸੇ ਦਾ ਫੋਨ ਕਾਲ ਨਹੀਂ ਤੁਹਾਨੂੰ ਕੋਈ ਆਈ?
ਜੀ। ਸਾਨੂੰ ਫੋਨ ਕਾਲ ਤਾਂ ਕੀ ਆਉਣੀ ਆ, ਸਾਨੂੰ ਤਾਂ ਐਂ ਪਤਾ ਲੱਗਿਆ, ਸਾਨੂੰ ਸਾਡਾ ਤਾਂ ਘਰ ਦਾ ਐਡਰੈਸ ਲੱਭਦੇ ਫਿਰਦੇ ਨੇ, ਕਹਿੰਦੇ ਕਿ ਵੀ ਅਸੀਂ ਬਾਬੇ ਨੂੰ ਚੱਕਾਂਗੇ, ਬਾਬਾ ਧਮਕੀਆਂ ਦਿੰਦਾ। ਮੈਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਸੀਗੀ, ਮੈਂ ਤੁਹਾਨੂੰ ਸਕਰੀਨਸ਼ਾਟ ਦੇ ਦਿੰਦਾ ਪੋਸਟ ਦਾ। ਪੋਸਟ ਦੇ ਵਿੱਚ ਮੈਂ ਇਹ ਲਿਖਿਆ ਸੀਗਾ ਕਿ ਬੇਅਦਬੀ ਕਰਨ ਵਾਲੇ ਦੇ ਬੇਅਦਬੀ ਕਰਨ ਵਾਲੇ ਦਾ ਸਾਥ ਦੇਣ ਵਾਲਾ ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਅਸੀਂ ਉਹਦਾ ਵਿਨਾਸ਼ ਕਰਾਂਗੇ।
ਬਿਲਕੁਲ।
ਤੇ ਇਹ ਪੋਸਟ ਦਾ ਸਕਰੀਨਸ਼ਾਟ ਮਾਰ ਕੇ ਕਰਨਾਲ ਪਾਣੀਪਤ ਦੇ ਪਾਸ ਸਾਨੂੰ ਪਤਾ ਲੱਗਿਆ, ਪਾਣੀਪਤ ਦੇ ਉੱਥੇ ਐਸਐਸਪੀ ਨੂੰ, ਡੀਐਸਪੀ ਨੂੰ, ਸਾਰਿਆਂ ਨੂੰ ਭੇਜਿਆ ਗਿਆ ਕਿ ਬਾਬਾ ਸਾਨੂੰ ਜਾਨ ਤੋਂ ਮਾਰਨ ਦੀ ਧਮਕੀ ਦੇ ਰਿਹਾ। ਮਤਲਬ ਤੁਸੀਂ ਗਲਤ ਦਾ ਸਾਥ ਦੇ ਰਹੇ ਹੋ, ਤੁਹਾਨੂੰ ਤਾਂ ਡਰ ਆ, ਤੁਸੀਂ ਚੋਰ ਹੋ, ਤੁਹਾਨੂੰ ਤਾਂ ਡਰ ਆ, ਸਾਨੂੰ ਕਾਹਦਾ ਨਹੀਂ ਡਰ? ਤੇ ਅਸੀਂ ਕਿਹਨੂੰ ਕਿ ਬਾਈ ਨੇਮ ਕਿਹੜਾ ਧਮਕੀ ਦਿੱਤੀ ਆ?
ਬਿਲਕੁਲ।
ਜੋ ਹਾਲਾਤ ਹੋਏ ਨੇ, ਅਸੀਂ ਉਹ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਗੱਲ ਕਹੀ ਸੀਗੀ ਕਿ ਬੇਅਦਬੀ ਕਰਨ ਵਾਲੇ ਦਾ ਸਾਥ ਦੇਣ ਵਾਲਾ, ਇਹ ਤਾਂ ਕਾਨੂੰਨ ਵੀ ਕਹਿੰਦਾ ਕਿ ਚੋਰ ਦਾ ਸਾਥ ਦੇਣ ਵਾਲਾ ਵੀ ਚੋਰ ਆ।
ਬਿਲਕੁਲ।
ਤੇ ਅਸੀਂ ਜੇ ਇਹਦੇ ਵਿੱਚ ਕੁਝ ਕਹਿਤਾ ਤਾਂ ਇਹ ਕੀ ਗਲਤ ਕਹਿਤਾ ਇਹਦੇ ਵਿੱਚ? ਸਾਨੂੰ ਪੁੱਛਣਾ ਤਾਂ ਕੀ ਆ, ਸਾਡੇ ਘਰ ਦਾ ਐਡਰੈਸ ਲੱਭ ਰਹੇ ਨੇ, ਸਾਡੇ ਘਰ ਦਾ ਐਡਰੈਸ ਕੀ ਲੱਭੋਗੇ? ਅਸੀਂ ਤਾਂ ਦੱਸਦੇ ਨੇ ਕਿ ਸਾਡਾ ਫੋਨ ਨੰਬਰ ਹੈ, ਸਾਡਾ ਐਡਰੈਸ ਹੈ, ਜਿੱਥੇ ਕਹੋਗੇ ਉੱਥੇ ਪ੍ਰਗਟ ਹੋ ਜਾਂਗੇ। ਸਾਡਾ ਤਾਂ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ, ਨਾ ਮਾਂ ਨਾ ਪਿਓ ਨਾ ਘਰ ਨਾ ਬਾਰ, ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਸਾਡੇ ਕੋਲ ਤਾਂ ਆਹ ਦਮਾਲਾ ਆ, ਆਹ ਬਾਣਾ ਆ ਸਾਡਾ, ਆਹ ਲੈ ਜਾਓ ਜਿੱਦੇ ਤੁਹਾਡੇ 'ਚ ਹਿੰਮਤ ਹੋਈ। ਪਰ ਜਦੋਂ ਤੱਕ ਮਹਾਰਾਜ ਜੀ ਨੇ ਸਵਾਸ ਬਖਸ਼ੇ ਹੋਏ ਆ, ਇਹਨੂੰ ਉਂਗਲ ਨਹੀਂ ਲਾ ਇਹਨੂੰ ਉਂਗਲ ਨਹੀਂ ਲੱਗ ਸਕਦੀ। ਜਿੱਦੇ ਠੀਕ ਆ ਮਹਾਰਾਜ ਜੀ ਨੇ ਜਿੰਨੀ ਸਾਡੀ ਲਿਖੀ ਹੋਈ ਆ, ਜਿੱਦੇ ਸਵਾਸ ਪੂਰੇ ਹੋ ਗਏ, ਉਦਣ ਭਾਵੇਂ ਕੁਛ ਮਰਜ਼ੀ ਕਰੀ ਜਾਣ, ਉਦਣ ਸਾਨੂੰ ਉਦਣ ਸਾਨੂੰ ਕੁਛ ਪਤਾ ਵੀ ਨਹੀਂ ਲੱਗਣਾ ਕੀ ਹੋਇਆ ਕੀ ਨਹੀਂ ਹੋਇਆ। ਉਹ ਤਾਂ ਫਿਰ ਮਹਾਰਾਜ ਜੀ ਨੂੰ ਜੋ ਮਨਜ਼ੂਰ ਹੋਊਗਾ ਉਦਣ ਉਹੀ ਹੋਣਾ।
ਬਿਲਕੁਲ। ਇਹਦਾ ਅੱਛਾ ਬਾਬਾ ਜੀ, ਇੱਕ ਗੱਲ ਹੋਰ, ਇਹਦਾ ਕਾਰਨ ਕੀ ਮੰਨਦੇ ਹੋ? ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਹੁੰਦੇ ਨੇ ਹੁਣ ਹਰਿਆਣੇ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਹਰਿਆਣੇ ਦੇ ਤੁਸੀਂ ਦੱਸ ਰਹੇ ਹੋ ਜਿਵੇਂ ਕਿ ਇਹ ਤਾਂ ਹਜੇ ਪਾਣੀਪਤ ਦਾ ਹੀ ਮਸਲਾ ਸੀਗਾ, ਹਰਿਆਣੇ ਦੇ ਵਿੱਚ ਹੋਰ ਬਹੁਤ ਥਾਵਾਂ ਇਦਾਂ ਦੀਆਂ ਨੇ ਜਿੱਥੇ ਮਹਾਰਾਜ ਦੇ ਸਰੂਪਾਂ ਦੀ ਜਿਹੜੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ, ਉਹ ਐਦੇ ਪਏ ਨੇ, ਬਿਲਕੁਲ ਵੀਰਾਨ ਥਾਵਾਂ ਤੇ ਪਏ ਨੇ।
ਜੀ, ਮੈਂ ਤੁਹਾ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਅੱਜ ਦੇ ਦਿੰਦਾ।
ਬਿਲਕੁਲ।
ਗੱਲ ਪਾਣੀਪਤ ਦੀ ਨਹੀਂ ਆ, ਇਹ ਗੱਲ ਨੂੰ ਗੌਰ ਲਿਓ, ਭਾਵੇਂ ਜਿਵੇਂ ਚਲਾਉਣੀ ਇਹਨੂੰ ਚਲਾ ਦਿਓ, ਬੇਧੜਕ, ਸਾਡੇ ਵੱਲੋਂ ਕੋਈ ਉਹ ਨਹੀਂ ਆ।
ਪਾਣੀਪਤ ਨੂੰ ਛੱਡ ਦਿਓ, ਹਰਿਆਣੇ ਨੂੰ ਛੱਡ ਦਿਓ, ਪੰਜਾਬ ਨੂੰ ਛੱਡ ਦਿਓ, ਪੂਰੇ ਹਿੰਦੁਸਤਾਨ 'ਚ ਘੁੰਮਾਂਗੇ, ਪੂਰੇ ਹਿੰਦੁਸਤਾਨ ਦੇ ਵਿੱਚ ਪਹਿਰਾ ਹੋਊਗਾ। ਜਿੱਥੇ ਮਹਾਰਾਜ ਜੀ ਦੀ ਬੇਅਦਬੀ ਹੋਈ, ਜਿਵੇਂ ਹੁਣ ਸਰੂਪ ਲੈ ਕੇ ਆਏ ਆ ਐਵੇਂ ਹੀ ਲੈ ਕੇ ਆਵਾਂਗੇ। ਸਾਰੇ ਵਿਸ਼ਵ ਦੇ ਵਿੱਚ ਘੁੰਮਾਂਗੇ, ਸਾਰੇ ਵਿਸ਼ਵ ਦੇ ਵਿੱਚ ਸਮਾਂ ਇਹੋ ਜਿਹਾ ਲੈ ਕੇ ਆਵਾਂਗੇ ਕਿ ਵੀ ਲੋਕੀ ਦੇਖਣਗੇ ਕਿ ਵੀ ਇਹ ਹੋਇਆ ਕੀ ਆ। ਸਾਰਾ ਕੁਛ ਜਰ ਸਕਦੇ ਆ, ਜਿੱਦੇ ਸਾਡੇ ਪਿਓ ਦੀ ਗੱਲ ਆ ਗਈ ਨਾ, ਉਦਣ ਸਿਰਾਂ ਦੀਆਂ ਬਾਜ਼ੀਆਂ ਲੱਗਣਗੀਆਂ, ਜਾਂ ਤਾਂ ਸਾਡਾ ਨਹੀਂ ਆ ਤਾਂ ਕਿਸੇ ਦਾ ਨਹੀਂ। ਇਹ ਭਾਵੇਂ ਗੱਲ ਨੂੰ ਸਿੱਧੀ ਚਲਾ ਦਿਓ, ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਜਿਹਨੇ ਸਾਨੂੰ ਕੱਲ ਮਾਰਨਾ, ਇੱਕ ਬੇਨਤੀ ਕਰਾਂਗੇ, ਸਾਨੂੰ ਪਿੱਠ ਪਿੱਛੇ ਨਾ ਆ ਕੇ ਮਾਰਿਓ।
ਬਿਲਕੁਲ।
ਜਿਹਨੇ ਮਾਰਨਾ ਸਾਨੂੰ ਮੂਹਰੇ ਆ ਕੇ ਸਾਡੀ ਗਲਤੀ ਦੱਸਿਓ ਕਿ ਬਾਬੇ ਤੇਰੀ ਇਹ ਗਲਤੀ ਆ। ਮੂਹਰੇ ਆ ਕੇ ਜਿਹੜੇ ਵੀ ਚੀਜ਼ ਨਾਲ ਵਾਰ ਕਰਨਾ ਸਾਡੇ ਮੱਥੇ ਤੇ ਇੱਥੇ ਮਾਰ ਕੇ ਜਾਇਓ, ਅਸੀਂ ਲਿਖ ਕੇ ਦੇਵਾਂਗੇ ਕਿ ਵੀ ਜੋ ਕੁਝ ਵੀ ਇਹ ਬੰਦਾ ਕਰ ਰਿਹਾ ਇਹ ਸਹੀ ਕਰ ਰਿਹਾ। ਜੇ ਸਾਡਾ ਕੱਲ੍ਹ ਨੂੰ ਜੇ ਅਸੀਂ ਅਕਾਲ ਚਲਾਣਾ ਕਰ ਜਾਂਦੇ, ਕਿਸੇ ਤੇ ਕੋਈ ਕਾਰਵਾਈ ਨਾ ਕਰੀ ਜਾਵੇ, ਅਸੀਂ ਲਿਖ ਕੇ ਦੇਵਾਂਗੇ, ਆਪ ਸਟਾਂਪ ਤੇ ਲਿਖ ਕੇ ਦੇਵਾਂਗੇ। ਸਾਨੂੰ ਇਹਦੇ ਵਿੱਚ ਕੋਈ ਦਰਾਈ ਨਹੀਂ ਆ। ਪਰ ਇਹ ਭੁੱਲ ਜਿਓ ਹੁਣ ਜਿਨ੍ਹਾਂ ਨੇ ਮਹਾਰਾਜ ਜੀ ਦੇ ਸਰੂਪ ਆਪਦੇ ਕੋਲੇ ਰੱਖੇ ਵੀ ਹੋਏ ਆ, ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰੂਪਾਂ ਦੀ ਜਿਵੇਂ ਸਿੱਖ ਮਰਿਆਦਾ ਅਨੁਸਾਰ ਜਿਹੜੀ ਆ ਸੇਵਾ ਸੰਭਾਲ ਕਰ ਲਓ, ਬਹੁਤ ਚੰਗੇ ਰਹੋਗੇ। ਨਹੀਂ ਜਿੱਥੇ ਸਾਨੂੰ ਧਿਆ ਗਿਆ, ਉਸ ਤੋਂ ਬਾਅਦ ਖਾਲਸਾ ਰਵਾਇਤਾਂ ਅਨੁਸਾਰ ਜਿਹੜਾ ਆ ਅੱਗੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ।
ਅੱਛਾ ਬਾਬਾ ਜੀ, ਅਖੀਰ ਦੇ ਵਿੱਚ ਇੱਕ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਲਾਸਟ ਦੇ ਵਿੱਚ ਤੁਸੀਂ ਸਿੱਖ ਸੰਗਤ ਨੂੰ, ਐਸਜੀਪੀਸੀ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ? ਇਹ ਜਿਹੜੇ ਇਸ ਤਰ੍ਹਾਂ ਦੇ ਕਾਰਨ ਸਾਹਮਣੇ ਆ ਰਹੇ ਨੇ ਲਗਾਤਾਰ, ਇਹ ਜਿਹੜੀਆਂ ਘਟਨਾਵਾਂ ਇੱਦਾਂ ਦੀਆਂ ਸਾਹਮਣੇ ਆ ਰਹੀਆਂ ਨੇ, ਇਹਨਾਂ ਨੂੰ ਕਿੱਦਾਂ ਜਿਹੜੀ ਠੱਲ ਪਾਈ ਜਾ ਸਕਦੀ ਹੈ, ਕਿੱਦਾਂ ਰੋਕਿਆ ਜਾ ਸਕਦਾ, ਮਤਲਬ ਕਿਹੜੇ ਜਿਹੜੇ ਉਹ ਤਰੀਕੇ ਆ ਅਪਣਾਉਣ ਦੀ ਜ਼ਰੂਰਤ ਹੈ ਸਿੱਖ ਸੰਗਤ ਨੂੰ ਤੇ ਐਸਜੀਪੀਸੀ ਨੂੰ, ਇਹ ਵੀ ਜ਼ਰੂਰ ਜਰਾ ਸੰਗਤ ਦੇ ਨਾਲ ਸਾਂਝਾ ਕਰਿਓ।
ਬਚਨ ਕੌੜਾ ਆ ਸਾਰਿਆਂ ਨੂੰ, ਕਈਆਂ ਨੂੰ ਕੌੜਾ ਵੀ ਲੱਗੂਗਾ, ਕਈਆਂ ਨੂੰ ਵਧੀਆ ਵੀ ਲੱਗੂਗਾ, ਪਰ ਜੇ ਤੁਸੀਂ sikhi ਨੂੰ ਬਚਾਉਣਾ ਨਾ, ਹੱਥ ਜੋੜ ਕੇ ਬੇਨਤੀ ਕਰਦਾ, ਅੰਮ੍ਰਿਤਧਾਰੀ ਹੋ ਜਾਓ, ਗੁਰੂ ਵਾਲੇ ਬਣੋ, ਪਰ ਦਿਖਾਵੇ ਦੇ ਗੁਰੂ ਵਾਲੇ ਨਾ ਬਣਿਓ। ਸਿਰ ਤੇ ਪੱਗਾਂ ਸਜਾ ਕੇ ਗਾਤਰੇ ਦੋ ਦੋ ਚਾਰ ਚਾਰ ਇੰਚ ਦੀ ਕਿਰਪਾਨਾਂ ਨਾ ਪਾਇਓ, ਇਹਦੇ ਨਾਲੋਂ ਚੰਗਾ ਕਿਰਪਾਨ ਪਾਓ ਹੀ ਨਾ, ਖੰਡੇ ਬਾਟੇ ਦੀ ਪੌਲ ਨਾ ਹੀ ਲਿਓ, ਜ਼ਿਆਦਾ ਵਧੀਆ ਰਹੋਗੇ। ਖੰਡੇ ਬਾਟੇ ਦੀ ਪੌਲ ਲਿੱਤੀ ਆ, ਠੀਕ ਆ, ਤੇ ਉਸ ਤੋਂ ਬਾਅਦ ਆਪਣੇ ਗਾਤਰੇ ਤਿੰਨ ਤਿੰਨ ਫੁੱਟੀ ਕਿਰਪਾਨਾਂ ਰੱਖਿਓ, ਤਾਂ ਤੁਹਾਡਾ ਬਚਾਅ ਹੋਣਾ sikhi ਦਾ। ਜੋ ਹਾਲ ਇਸ ਟਾਈਮ ਗਰਾਊਂਡ ਲੈਵਲ ਤੇ ਅਸੀਂ ਵਿਚਰ ਰਹੇ ਹਾਂ, ਆਮ ਸੰਗਤ ਇਸ ਕਰਕੇ ਵਿਚਾਰੀ ਅਣਜਾਣ ਆ, ਕਸੂਰ ਇਹਨਾਂ ਦਾ ਵੀ ਨਹੀਂ ਆ। ਸਵੇਰੇ ਤਿਆਰ ਬਰ ਤਿਆਰ ਹੋ ਕੇ ਆਪਦੀ ਕੰਮ ਨੂੰ ਜਾਂਦੀ ਆ, ਸ਼ਾਮ ਨੂੰ ਹਾਰ ਕੇ ਥੱਕੇ ਘਰੇ ਆ ਕੇ ਪੈ ਜਾਂਦੀ ਆ, ਸਾਰੇ ਸੁੱਖ ਲੈਂਦੇ ਆ, ਕਸੂਰ ਕਿਸੇ ਦਾ ਨਹੀਂ ਆ। ਇੱਕ ਦਿਨ ਸਾਡੇ ਨਾਲ ਗੱਡੀ 'ਚ ਬੈਠੋ, ਸਾਡੇ ਨਾਲ ਚੌਵੀ ਘੰਟੇ ਕੱਟੋ ਤੇ ਤੁਹਾਨੂੰ ਪਤਾ ਲੱਗੂਗਾ ਕਿ ਵੀ ਕਿਵੇਂ ਸਾਰਾ ਕੁਝ ਚੱਲ ਰਿਹਾ, ਸਿੰਘਾਂ ਦਾ ਫੌਜ ਦਾ ਖਰਚਾ ਪਾਣੀ ਕਿਵੇਂ ਹੋ ਰਿਹਾ, ਕਿਵੇਂ ਨਹੀਂ ਹੋ ਰਿਹਾ। ਅਸੀਂ ਜਾਣਦੇ, ਸਾਡਾ ਮਹਾਰਾਜ ਜਾਣਦਾ ਆ। ਅੱਜ ਜੇ ਮੈਂ ਇੰਨੀ ਗੱਲ ਹਿੱਕ ਠੋਕ ਕੇ ਕਹਿ ਸਕਦਾ, ਜੇ ਅੱਜ ਨਿਹੰਗ ਸਿੰਘ ਫੌਜਾਂ ਜੇ ਪੰਜਾਬ ਦੇ ਵਿੱਚ ਜੀਵਿਤ ਹੈ ਨਾ, ਸਭ ਤੋਂ ਪਹਿਲਾਂ ਮਹਾਰਾਜ ਜੀ ਰੱਖਣ ਵਾਲੇ। ਦੂਜੀ ਗੱਲ, ਜੇ ਐਨ ਆਰ ਆਈ ਵੀਰ ਨਾ ਹੋਣ ਨਾ, ਇੱਥੇ ਗਤੀ ਹੋ ਜਾਵੇ ਮਹਾਰਾਜ।
ਇੱਥੇ ਅੱਗਾਂ ਲੱਗ ਜਾਣ, ਇੱਥੇ ਕੋਈ ਬੰਦਾ ਬਾਣਾ ਨਾ ਸਜਾਵੇ, ਇੱਥੇ ਕੋਈ ਦਮਾਲਾ ਨਾ ਸਜਾਵੇ ਬੰਦਾ। ਸਾਡਾ ਕਿੰਨਾ ਕੀ ਹੋ ਰਿਹਾ, ਕਿਸੇ ਨੂੰ ਸਾਡੇ ਨੂੰ ਕੋਈ ਕਿਸੇ ਦੀ ਕੋਈ ਖਬਰ ਨਹੀਂ ਆ। ਸਾਡਾ ਕਿੰਨਾ ਦਿਨ ਦਾ ਖਰਚਾ ਆ, ਕਿੰਨਾ ਗੱਡੀ ਦਾ ਤੇਲ ਲੱਗਦਾ, ਕੀ ਕੁਛ ਆ, ਅਸੀਂ ਬੋਲਦੇ ਨਹੀਂ ਆ। ਪਰ ਗੱਲ ਇਹ ਆ ਕਿ ਵੀ ਭਾਈ ਸਾਹਿਬ ਜੀ, ਅਸੀਂ ਸਾਰਾ ਕੁਝ ਮੈਨੇਜ ਕਰ ਰਹੇ ਹਾਂ, ਅਸੀਂ ਕਦੇ ਚੀਕ ਨਹੀਂ ਮਾਰਦੇ। ਲੋਕ ਸਾਡੇ ਕੋਲੇ ਦਿਨ ਦੇ ਵੀਹ ਵੀਹ ਬਾਈ ਬਾਈ ਕੇਸ ਆਉਂਦੇ ਆ, ਫੋਨ ਦੀ ਤੁਹਾਨੂੰ ਸਕਰੀਨਸ਼ਾਟ ਦੇ ਦਿੰਦੇ ਆ ਖਿੱਚ ਕੇ, ਪਾਇਓ ਨਾਲ ਆਡੀਓ ਆਡੀਓ ਰਿਕਾਰਡਿੰਗਾਂ ਤੁਹਾਨੂੰ ਦੇਵਾਂਗੇ ਨਾਲ। ਕਿੰਨਾ ਬੁਰਾ ਹਾਲ ਆ, ਕਿਵੇਂ ਅਸੀਂ ਨਿਬੜ ਰਹੇ ਆ। ਪਰਚੇ ਸਾਡੇ ਤੇ ਹੁੰਦੇ ਆ, ਵਕੀਲ ਵਕੀਲਾਂ ਨੂੰ ਵੀ ਪੈਸੇ ਦੇਣਾ, ਸਾਰਾ ਕੁਝ ਕਰਨਾ, ਸਾਡੇ ਨਾਲ ਨਹੀਂ ਕੋਈ ਤੁਰਦਾ। ਤੇ ਪਰ ਜਿੱਥੇ ਕੋਈ ਵੀ ਘਾਣ ਹੋ ਜਾਂਦਾ ਤੇ ਸਭ ਤੋਂ ਪਹਿਲਾਂ ਕਹਿੰਦੇ ਕਿ ਵੀ ਨਿਹੰਗ ਸਿੰਘ ਫੌਜਾਂ ਨੂੰ ਮੂਹਰੇ ਲੈ ਕੇ ਆਓ, ਨਿਹੰਗ ਸਿੰਘ ਫੌਜਾਂ ਜਿਹੜੀਆਂ ਉਹ ਨਿਬੇੜਾ ਕਰਨਗੀਆਂ। ਹੱਥ ਜੋੜ ਕੇ ਬੇਨਤੀ ਆ, ਗੁਰੂ ਵਾਲੇ ਬਣ ਜਾਓ, ਤਰੀਕੇ ਦੇ ਗੁਰੂ ਵਾਲੇ ਬਣਿਓ, ਭੇਖੀ ਨਾ ਬਣਿਓ। ਭੇਖੀ ਬਣਨ ਨਾਲੋਂ ਚੰਗਾ ਰਹਿਣ ਦਿਓ। ਤੁਹਾਡੇ ਮੋਢੇ ਤੇ ਕਿਸੇ ਨੇ ਬੰਦੂਕ ਨਹੀਂ ਰੱਖੀ ਕਿ ਵੀ ਤੁਸੀਂ ਖੰਡੇ ਬਾਟੇ ਦੀ ਪੌਲ ਲਵੋ। ਸਮਾਂ ਇਹੋ ਜਿਹਾ ਆਊਗਾ, ਬਹੁਤ ਦੂਰ ਨਹੀਂ, ਸਮਾਂ ਬਹੁਤ ਨੇੜੇ ਆ। ਸਮਾਂ ਇਦਾਂ ਦਾ ਆਊਗਾ, ਕੱਲਾ ਕੱਲਾ ਬੰਦਾ ਅੰਮ੍ਰਿਤਧਾਰੀ ਹੋਊਗਾ ਇੱਥੇ। ਪਰ ਮੌਕਾ ਆ ਹਜੇ, ਸਾਂਭ ਲਓ ਤਾਂ ਬਹੁਤ ਕੁਛ ਆ, ਨਹੀਂ ਸਾਂਭੋਗੇ ਤਾਂ ਠੀਕ ਆ। ਸਾਡੇ ਅਸੀਂ ਵੀ ਅੱਜ ਇੱਥੇ ਖੜੇ ਆ, ਸਾਡਾ ਅੰਤ ਕਦੋਂ ਹੋ ਜਾਣਾ ਸਾਨੂੰ ਨਹੀਂ ਪਤਾ। ਮਹਾਰਾਜ ਸਾਨੂੰ ਪਹਿਲਾਂ ਹੀ ਕਹਿ ਗਏ, ਕਹਿੰਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸੋ ਸਭਨਾ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ। ਸਾਨੂੰ ਤਾਂ ਪਹਿਲਾਂ ਮਰਨ ਕਬੂਲ ਆ, ਤਾਂ ਸਾਡੇ ਸੀਸ ਤੇ ਇਹ ਦਮਾਲਾ ਝੂਲਦਾ ਆ। ਪਰ ਅਸੀਂ ਕਦੋਂ ਚਲੇ ਜਾਣਾ ਸਾਡਾ ਕੁਛ ਨਹੀਂ ਪਤਾ। ਜਿਹੜੇ ਸਾਡੇ ਇਸ ਟਾਈਮ ਵੈਰ ਵਿਰੋਧ ਚੱਲ ਰਹੇ ਆ, ਕੌਣ ਸਾਡੇ ਕਿੱਥੋਂ ਆ ਕੇ ਗੋਲੀ ਮਾਰਦੇ ਸਾਨੂੰ ਕੁਛ ਨਹੀਂ ਪਤਾ। ਅੱਗੇ ਦੀ ਜਿਹੜੀ ਰਣਨੀਤੀ ਆ ਉਹ ਯੂਥ ਨੇ ਸਾਂਭਣੀ ਆ, ਜਿਹੜੇ ਹੁਣ ਭਚੰਗੀ ਤਿਆਰ ਹੋ ਰਹੇ ਨੇ ਉਹਨਾਂ ਨੇ ਸਾਂਭਣੀ ਆ। ਤੇ ਮੇਰੀ ਭਚੰਗਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡੀ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਧੀਆਂ ਭੈਣਾਂ ਨੇ, ਜਿਵੇਂ ਆਪਣੀ ਧੀ ਭੈਣ ਨੂੰ ਮੰਨਦੇ ਹੋ ਨਾ, ਉਵੇਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਆਪਦੀਆਂ ਮੰਨੋਗੇ, ਪੰਜਾਬ ਨੂੰ ਆਪਦੀ, ਇਸ ਮਿੱਟੀ ਨੂੰ ਆਪਦਾ ਮੰਨੋਗੇ, ਗੁਰੂਆਂ ਪੀਰਾਂ ਦੀ ਧਰਤੀ ਨੂੰ ਆਪਦਾ ਮੰਨੋਗੇ, ਤਾਂ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਨਹੀਂ ਗਤੀ ਹੋਈ ਹੋਈ ਆ। ਸੱਤਰ ਪਰਸੈਂਟ ਲੁਧਿਆਣੇ ਜਾ ਕੇ ਦੇਖ ਲਿਓ, ਸੱਤਰ ਪਰਸੈਂਟ ਬਿਹਾਰ ਵਸਿਆ ਪਿਆ, ਯੂਪੀ ਵਸਿਆ ਪਿਆ, ਤੁਹਾਨੂੰ ਇੱਥੇ ਰਹਿਣ ਨੂੰ ਜਗ੍ਹਾ ਨਹੀਂ ਮਿਲਣੀ। ਗੁਰੂ ਘਰਾਂ ਦੇ ਵਿੱਚ ਅੱਜ ਜਿਹੜੇ ਤੁਸੀਂ ਲੰਗਰ ਲਾਉਂਦੇ ਹੋ ਨਾ, ਇਹ ਇਹਨਾਂ ਦਾ ਹਰਜਾਨਾ ਆ ਜਿਹੜਾ ਤੁਸੀਂ ਭੁਗਤੀ ਜਾ ਰਹੇ ਹੋ। ਲੰਗਰ ਲਾਉਣ ਨੂੰ ਮਨਾ ਨਹੀਂ ਕਰਦੇ, ਲੰਗਰ ਲਾਉਣ ਦਾ ਤਰੀਕਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀਗਾ। ਅੱਜ ਤੁਸੀਂ ਲੰਗਰ ਉਹਨਾਂ ਨੂੰ ਛਕਾਉਂਦੇ ਹੋ, ਸੱਤਰ ਲੱਖ ਦੀ ਗੱਡੀ ਚੋਂ ਉਤਰਦਾ ਲੰਗਰ ਛਕ ਕੇ ਨਾਲੇ ਗਲ 'ਚ ਸਰੋਪਾ ਪਵਾ ਕੇ ਜਾਂਦਾ ਆ। ਇਹ ਲੰਗਰ ਦੀ ਮਰਿਆਦਾ ਨਹੀਂ ਸੀਗੀ। ਲੰਗਰ ਦੀ ਮਰਿਆਦਾ ਨੂੰ ਲੰਗਰ ਦੀ ਮਰਿਆਦਾ ਦੇ ਹਿਸਾਬ ਨਾਲ ਚਲਾਵੋ, ਠੀਕ ਹੈ। ਵਿਆਹਾਂ ਸ਼ਾਦੀਆਂ ਤੇ ਵੀਹ ਵੀਹ ਪੱਚੀ ਪੱਚੀ ਲੱਖ ਦੀ ਆਪਣੇ ਇਹ ਖਰਚੇ ਕਰਨੇ ਬੰਦ ਕਰਕੇ ਨਾ, ਸਿੱਖ ਭਰਾ ਆਪਣੇ ਕਿੰਨੇ ਮੈਂ ਤੁਹਾਨੂੰ ਦਿਖਾ ਦੂੰਗਾ, ਦਮਾਲੇ ਵਾਲੇ ਬਾਣੇ ਵਾਲੇ ਸਿੰਘ ਵਿਚਾਰੇ ਰਿਕਸ਼ਾ ਚਲਾਉਂਦੇ ਨੇ, ਸਵੇਰੇ ਸ਼ਾਮ ਗਤੀ ਹੁੰਦੀ ਆ ਉਹਨਾਂ ਦੀ, ਉਹਨਾਂ ਦਾ ਖਰਚਾ ਚੱਕੋ। ਸਾਡੇ ਕੋਲ ਮੈਂ ਤੁਹਾਨੂੰ ਦੇਣਾ ਨੰਬਰ, ਕਿੰਨੇ ਪਰਿਵਾਰ ਇਦਾਂ ਦੇ ਨੇ ਜਿਨ੍ਹਾਂ ਦੇ ਕੋਲ ਘਰ ਦੇ ਵਿੱਚ ਰਾਸ਼ਨ ਹੈ ਨਹੀਂ ਆ, ਉਹਨਾਂ ਦਾ ਖਰਚਾ ਪਾਣੀ ਚੱਕੋ। ਸਾਨੂੰ ਕਿਸੇ ਰਾਜਨੀਤਿਕ ਬੰਦੇ ਦੀ ਲੋੜ ਨਹੀਂ, ਕਿਸੇ ਨੇਤਾ ਦੀ ਲੋੜ ਨਹੀਂ, ਕਿਸੇ ਸਰਕਾਰ ਦੀ ਲੋੜ ਨਹੀਂ। ਸਾਡੇ ਆਪ ਦੇ ਕੋਲੇ ਇੰਨਾ ਖਜ਼ਾਨਾ ਦਬਿਆ ਹੋਇਆ ਕਿ ਜੇ ਇੱਕ ਸਿੱਖ ਇੱਕ ਸਿੰਘ ਦੀ ਵੀ ਜੇ ਬਾਂਹ ਫੜ ਲਵੇ ਨਾ ਗਰੀਬ ਦੀ, ਸਾਰਾ ਪੰਜਾਬ ਚੌਵੀ ਘੰਟੇ ਦੇ ਵਿੱਚ ਖੁਸ਼ਹਾਲ ਹੋ ਸਕਦਾ ਆ।
ਬਿਲਕੁਲ।
ਸਿਰਫ ਇੱਕੇ ਕੰਮ ਕਰ ਲਓ, ਬਾਹਲੇ ਨਹੀਂ ਕਹਿੰਦਾ, ਇੱਕ ਜਣਾ ਇੱਕ ਸਿੰਘ ਦੂਏ ਕਿਸੇ ਇੱਕ ਸਿੰਘ ਗਰੀਬ ਦੀ ਵਿਚਾਰੇ ਦੀ ਬਾਂਹ ਫੜ ਲਵੇ, ਪੰਜਾਬ ਦੀ ਗਤੀ ਕੁਝ ਹੋਰ ਹੋਊਗੀ ਚੌਵੀ ਘੰਟੇ ਦੇ ਵਿੱਚ। ਜੇ ਨਾ ਹੋਵੇ ਤਾਂ ਸਾਡਾ ਸੀਸ ਲੈ ਜਿਓ ਆ ਕੇ।